ਓਹੋ ਓਹੋ ਓਹੋ
ਮਸੀ ਇੱਕ ਮਿੰਟ ਗੱਲ ਕਰਨੀ ਆ ਨਹੀਂ ਬਿੱਲ ਦੇਣਾ ਏਦਾਂ ਤੂੰ ਬਾਹਰ ਵੀ ਜਾ ਸਕਦੀ ਆ ਬੱਸ ਤੇ ਉਹ ਦੇ ਕਿੱਦਾਂ ਹੋ ਗਿਆ ਓਏ ਪੱਤੇ ਹੀ ਆ ਕਿ
ਉਹਦੇ ਦੀ ਹੱਥ ਦਾ ਖੁੱਲ ਗਏ
ਕੀ ਹੋਇਆ ਤੈਨੂੰ ਆ ਬਲਦਾ ਮੈਂ ਲੈਣੀ ਨਹੀਂ ਮੈਂ ਲੈਣੀ ਨਹੀਂ ਓਏ ਉੱਤੇ ਹੀ ਕਰਦਾ ਨੱਕ ਘੁੱਟ ਕੇ ਕਰਦਾ
ਸੈਰ ਦੇ ਕਿੱਦਾਂ ਪਿਆ ਏ
ਰਾਣੋ ਕਿਹੜਾ ਲੈਣਾ ਆ ਉਹਨੇ ਆਹ ਕੋਟ
ਓਏ ਉਹ ਕਾਹਨੂੰ ਖਰਾਬ ਕਰ ਦੇਣਾ
ਇੰਨਾ ਕਹੇਗਾ ਹੋਰ ਉਹਨੂੰ ਸ਼ਰਟਾਂ ਵਾਲਾ
ਨਹੀਂ ਪਾਉਂਦਾ ਉਹ
ਇਹ ਨਹੀਂ ਪਾਉਂਦਾ ਡੱਬੀਆਂ ਵਾਲਾ ਲੈ ਦੇ ਕਾਕਾ
ਬ੍ਰੇਕਾਂ ਵਾਲਾ ਲੈ ਲਈਏ ਉਹ ਡੱਬੀ ਜਿਹਦਾ ਵਿਆਹ ਉਹਨੂੰ ਤੁਸੀਂ ਟੈਕ ਬਲੈਂਡ ਤੱਕ ਨਹੀਂ ਲੈ ਕੇ ਦਿੱਤੀ ਰਿਸ਼ਤੇਦਾਰ ਹੀ ਨਹੀਂ ਪੂਰੇ ਹੋਣ ਤੇ
ਸਰ ਦੇਖੋ ਮਾੜਾ ਜਿਹਾ ਜੀ।
ਦੋ ਲੈ ਦੇ ਹੈ ਦੋ ਹਾਏ ਹਾਂ ਦੋ ਵਰਦੀਆਂ ਉਹਨੂੰ ਲੈ ਦੇ ਇਹ ਇੱਕ ਤਾਂ ਬਰਾਤ ਜਾਣ ਨੂੰ ਪੁੱਤ ਇੱਕ ਅਖੰਡ ਪਾਠ ਸਾਹਿਬ ਤੇ
ਹਾਂ ਕੀ ਕੀ ਲੈਣਾ ਰਾਤ ਨੂੰ ਜਾਗੋ ਮੂਤ ਪੀ ਕੇ ਉਹ ਵੀ ਲੈ ਲਓ
ਨਹੀਂ ਜਾਗੋ ਤੇ ਕੁੜਤਾ ਪਜਾਮਾ ਪਾਉਂਦਾ ਭੈਣ
ਉਹ ਵੀ ਲੈ ਲਓ ਪੀ ਕੇ
ਤੂੰ ਪਤ ਹੁਣ ਨਹੀਂ ਹੁਣ ਹਟ ਗਿਆ
ਉਹ ਨਹੀਂ ਉਹ ਸ਼ਰਾਬ ਪੀਂਦਾ ਵੀ ਭੌਂਕੀ ਜਾਂਦਾ
ਨਾਲੇ ਤਾਂ ਕਹਿੰਦੇ ਜਾਗੋ ਤੇ ਕੁੜਤਾ ਪਜਾਮਾ ਪਾਉਣਾ
ਵਿਆਹ ਵਿਆਹ ਤੇ ਨਹੀਂ ਪੀਣੀ
ਨਹੀਂ ਪੀਂਦਾ ਵੀ ਨਹੀਂਗਾ ਨਹੀਂ ਪੀਂਦਾ ਨਹੀਂਗਾ ਹੁਣ
ਵਿਆਹ ਵਿਆਹ ਤੇ ਪੀਣੀ
ਪੱਕੀ ਗਾਰੰਟੀ ਹੈ
ਲਵਲੀ ਇੱਕ ਮਿੰਟ
ਆਹ ਪੱਕੀ ਆ
ਉਹ ਦਿਖਾਇਓ ਜਿਹੜੀ ਸਭ ਤੋਂ ਸਭ ਤੋਂ ਮਤਲਬ ਉਹ ਦਿਖਾਇਓ ਜੇ ਬੀੜੀ ਬੁੜੀ ਪੀ ਲੈਂਦਾ ਆ ਬੀੜੀ ਬੁੜੀ ਪੀ ਲੈਂਦਾ
ਹੈ ਨਹੀਂ ਪੀਂਦਾ ਹੁਣ ਸ਼ਰਾਬ ਬੰਦ ਕੀਤੀ
ਨਹੀਂ ਪੀਂਦਾ
ਪੀਂਦਾ ਆ ਉਹ ਦਿਖਾਇਓ ਜਿਹੜੀ ਸਭ ਤੋਂ ਹਲਕੀ ਜਿਹੀ ਆ
ਹੈ ਨਹੀਂ ਚੱਜ ਦੀ ਵਰਦੀ ਦਿਖਾ ਲਈ
ਨਾ
ਲੈ ਲੈ ਭਾਜੀ ਹਲਕੀ ਦਿਖਾਇਓ
ਤੂੰ ਛਿੱਤਰ ਨਾ ਖਾਈ
ਵਧੀਆ ਦਿਖਾ ਲਈ ਵਰਦੀ
ਜੀਨ ਲੈਣੀ
ਰਾਣੋ ਜੀ
ਨਹੀਂ ਨਹੀਂ ਜੀਨ ਨਹੀਂ ਪਾਉਣੀ ਜੀਨ ਉਹਨੇ ਕਿੱਥੇ
ਜੀਨ ਤੇਰੀ ਕਿਸ ਸਲਾਹ ਉਹ ਕੱਲ ਦਾ ਰਿਤਿਕ ਰੋਸ਼ਨ ਆ ਜੀਨ ਪਾਉਣੀ ਆ ਉਹਦੇ
ਮੈਂ ਕਿਹਾ ਤੇਰੇ ਕਿੰਨਾ ਲੱਕ ਕਿੰਨਾ ਆਉਂਦਾ 30
ਜਿਹੜੀਆਂ ਸਮਾਉਣ ਵਾਲੀਆਂ ਹੁੰਦੀਆਂ ਪੈਂਟ ਉਹ ਲੈਣੀਆਂ
ਉਦਾਂ ਦੀਆਂ ਦੇ ਦੇ ਕੋਈ
ਵਿਆਹ ਨੂੰ ਤਾਂ ਉਹ ਵੀ
30 ਆਉਂਦਾ ਹੈ ਨਾ ਤੂੰ ਤੂੰ
ਸੀਤੀਆਂ ਨੀ
ਪਾਊਗਾ
ਉਹ ਜੀਨ ਚ ਨਹੀਂ ਲੈਣੀ ਹੈ ਨਾ ਪੈਂਟ ਦੂਜੇ ਕੱਪੜੇ ਚ ਲੈਣੀ ਹੈ ਨਾ
ਪਤਲੀ ਦੇ ਦੇ ਜਰਾ ਕੋ ਸੋਹਣੀ ਲੱਗਣੀ ਉਹਨੂੰ ਕੱਪੜੇ 'ਚ ਆਹ ਪੈਂਟ
ਸ਼ਰਟ ਪਤਲੀ ਕਮੀਜ਼
ਆ ਆ ਸਾਈਜ਼ ਆ
ਪੈਂਟ
ਚੱਲ ਠੀਕ ਵਾ ਅਸੀਂ ਤੇਰੇ ਲਈ ਕੱਪੜੇ ਲੈਣੇ ਆ
ਆ ਸਾਈਜ਼ ਆ
ਮਾੜਾ ਹੀ ਆ ਸਰੀਰ
ਆਹੋ
ਮਾ ਹੋਰ ਤੇਰੀ ਕੀ ਸਲਾਹ ਹੈ ਭਲਵਾਨਾਂ ਨਾਲ ਘੋਲਦਾ ਆ ਉਹ
30 30 ਆਉਣਾ ਲੱਕ ਉਹਦੇ 30
ਰੋਟੀ ਨਹੀਂ ਖਾਂਦਾ ਰੋਜ਼
ਠੀਕ ਆ ਤਾਂ ਫਾਰਮਲ ਬੱਤੀ
ਫਾਰਮਲ ਕੱਪੜੇ ਕੱਢੋ ਮਾਮੇ ਸਾਡੇ ਲਈ ਵਧੀਆ ਜੇ
ਮੈਂ ਕਹਿੰਦੇ ਹਲਕੇ ਲੈਣੇ ਆ
ਸਕੂਲ ਭੇਜਣਾ ਭਾਈ ਰੰਗ ਹੋਰ ਦਿਖਾਲ ਦੇ
ਨਹੀਂ ਰੰਗ ਸਾਰੇ ਦੇ
ਲਵਲੀ ਲਵ
ਆਹੋ ਇਦਾਂ ਦੀ ਪੈਂਟ ਰਾਣੋ ਦੇ ਕੇ ਆ
ਆਹ ਲੈ ਲਓ ਏਦਾਂ ਦੀ ਰੰਗ
ਨਹੀਂ ਉਹ ਲੈਣੀ ਕੱਪੜੇ ਚ ਭੈਣ
ਇਹ ਨਾ ਦੇ ਮਹਿੰਗੀ ਜ਼ਿਆਦੇ ਲੱਗਦੀ ਆ
ਨਹੀਂ ਠੀਕ ਵਾ ਸਿਆਣੇ ਬ- ਪਾਵੇ ਹੁਣ ਨਿਆਣਾ ਥੋੜੀ
ਨਹੀਂ ਆ ਨਹੀਂ
ਇਹ ਨਿਆਣਾ ਕੱਲ ਦਾ ਚੂਚਾ ਮੇਰੀ ਗੱਲ ਸੁਣ
ਆ
ਕਾਲੀ ਨਹੀਂ ਸੋਹਣੀ ਲੱਗਣੀ
ਆਹ ਦੇ ਦੇਵਾਂ
ਓਏ ਬੀੜੀਆਂ ਪੀ ਪੀ ਆਉਣੇ ਟਾਕ ਮਾਰ ਦੇਣੀ ਆ ਮਾਸੀ
ਆ ਕਾਹਨੂੰ ਐਵੇਂ ਭੌਂਕੀ ਜਾਂਦਾ ਬੀੜੀਆਂ ਸਦਾਈ ਹੈ ਬੀੜੀਆਂ ਪੀਂਦਾ
ਆਹ ਦੇਖ
ਪਤਾ ਥੋੜੀ ਐ
ਮੁਲਾਜ਼ਮ ਹੈ ਉਹ
<laughs> ਮਾਸੀ ਰੰਗ ਵੀ ਦੇਖ ਇੱਕ ਦਿਖਾ ਲਾਲ ਪੈਂਟ ਪੀਲੀ ਟੀ-ਸ਼ਰਟ
ਆਹ ਲੈ ਲਓ
ਆ ਰੰਗ ਨਹੀਂ
ਪੁੱਤ ਇਹ ਨਹੀਂ ਲੈਣੀ
ਕਟਰਾਈ ਲੈ ਲਓ
ਲੈ
ਨਹੀਂ ਅਸੀਂ ਨਹੀਂ
ਓ ਨਹੀਂ ਨਹੀਂ
ਨਹੀਂ ਨਹੀਂ ਨਹੀਂ ਕਟਰਾਈ ਨਹੀਂ ਲੈਣੀ
ਲੈਣੀ
ਮਾਮਾ 75 ਸਾਲ ਦਾ ਹੋਇਆ
ਲਾਲ ਪੈਂਟ ਪੀਲੀ ਆਹ ਦਿਖਾ ਇਹ ਪੀਲੀ ਸ਼ਰਟ ਪੀਲੀ ਸ਼ਰਟ ਨਾਲ
ਨਹੀਂ ਪੁੱਤ ਇਹ ਨਹੀਂ ਲੈਣੀ
ਆਹ ਵੀ ਪਈ ਸੀਗੀ ਆਹ ਵਾਲੀ ਆਹ ਵਾਲੀ ਲੈ ਲਓ
ਆ ਨਹੀਂ ਲੈਣੀ
ਨਹੀਂ ਰਾਣੋ ਦੇਖੀ ਬਹੁਤ ਸੋਹਣੀ ਆ
ਮੈਂ ਦੇਖਦੀ ਆ
ਆਹ ਲੈ ਲਾ ਗੋਪੀ।
ਕਲਰ
ਲੈ
ਹਾਂ ਬਹੁਤ ਸੋਹਣੀ
ਆਹ ਕਲਰ ਬਹੁਤ ਸੋਹਣਾ
ਪੈ ਪੀਣ ਵਾਲੀ ਜਗ੍ਹਾ ਤੇ ਬਹਿਣਾ ਹੁਣ ਆ ਬਹੁਤ ਸੋਹਣਾ
ਉਹਦੇ ਲੰਬਾਈ ਵੱਡੀ ਨਾ ਹੋਵੇ
ਲੰਬਾਈ ਤਾਂ ਕੱਟ ਹੋ ਜਾਂਦੀ ਹੁੰਦੀ ਆ।
ਲੱਗਣਾ ਪੈਂਟ ਚ ਹਲਕੀ ਆ
ਮੈਂ
ਹੈ ਕੱਪੜਾ ਕਿੱਦਾਂ
ਆਹ ਸੋਹਣਾ
ਇਹਦੇ ਚ ਦਿਖਾ
ਦਾ ਦਿਖਾ ਤਾ ਮੈਨੂੰ
ਦੋ ਸੋਹਣਾ ਹੈ ਪਤਲਾ। ਪਤਾ ਕਿੱਦਾਂ ਉਹ ਦੂਈ ਨਹੀਂ ਚੰਗੀ ਲੱਗਣੀ।
ਤੇ ਉਹ ਵਧੀਆ ਸੀਗੀ ਬਲੈਕਬੈਰੀ ਦੀ
ਮਾਮੇ ਹੁਣੀ ਵੀ ਇੱਥੋਂ ਹੀ ਪੂਰੋ।
ਆਹ ਸੋਹਣੀ ਲੱਗਣੀ ਆ।
ਉਹ ਬਹੁਤ ਹੀ ਨੈਰੋ ਜਿਹੀ ਤੇ ਨਹੀਂ।
ਹੋਰ ਤਾਂ ਨਹੀਂ ਕਿ ਇਹਦਾ ਕੱਪੜਾ ਟੀਂਡਾ ਰਹਿੰਦਾ।
ਨਹੀਂ ਨੈਰੋ ਨਹੀਂ ਹੈਗੀ ਇਹ ਖੁੱਲੀ ਆ ਆਹ ਆ ਨੈਰੋ ਹਾਂਜੀ।
ਖੁੱਲੀ ਹੈ ਨਾ। ਸਿਆਣਿਆਂ ਦੇ ਜਿੱਦਾਂ ਪਾਉਣ ਵਾਲੀ।
ਆਹ ਸੋਹਣੀ ਆਹੋ ਏਦਾਂ ਆ ਨਹੀਂ।
ਜ਼ਿਆਦਾ ਸਿਆਣੇ ਆ।
ਲੈ ਇਹ ਉਹਦੇ ਵਰਗਾ ਉਹਦੀ ਉਮਰ ਕੀ ਆ ਹਲੇ?
ਠੀਕ ਸਿਆਣਾ ਹੀ ਆ ਇਹ ਤਾਂ ਮੁੰਡਾ ਆ।
ਨਹੀਂ ਨਹੀਂ ਏਦਾਂ ਦਾ ਹੀ ਆ ਥੋੜਾ ਬਸ ਆਹੀ ਚੀਜ਼ ਆ।
ਤੂੰ ਮੇਰੇ ਆਹ ਠੀਕ ਆ। ਉਹਦਾ ਮੇਚ ਦੂਆ ਦੇਖ ਲੈ ਰਾਣੋ।
ਸ਼ਰਟ
ਜਿੱਦਾਂ ਗੇਅਰ ਆ।
ਗੇਅਰ ਬਾਕਸ ਹੈ।
ਰਾਣੋ
ਹਾਂ ਉਹ ਤੋਂ ਥੋੜਾ ਜਿਹਾ ਬਸ
ਹਾਂ ਜਾਣੀ ਆ ਆ ਸਾਈਜ਼ ਆ।
ਤੂੰ ਹੁਣ
ਸਾਈਜ਼ ਸਰ ਮਾੜੇ ਜਿਹੇ ਖੜੇ ਹੋ।
ਸਹਿਜ ਇਹ ਆ
ਭਾਈ ਨੂੰ ਪਿੱਛੇ ਕਰਕੇ ਤੁਹਾਡੇ ਕੋਲ ਡੱਬੇ ਦੀਆਂ ਪੈਂਟ ਮੂਰੀ ਦੀਆਂ
ਆ ਸਾਈਜ਼ ਆ। ਜਦੋਂ ਪੋਲੀਓ ਦੀ ਘਾਟ ਹੋਈ ਹੁੰਦੀ ਆ ਹੈ?
ਮੂੰਹ ਦੇਖਿਓ ਉਹਦਾ
ਤੂੰ ਗੁੱਸੇ ਕਾਹਦੇ ਕਰਤਾ ਆ
ਆਹ ਪੈਂਟ ਆ ਦੇਖ ਲਈ
ਓਕੇ
ਕੋਈ
ਸਾਜਨ ਗੁੱਸੇ ਕਰਤਾ
ਦੋ ਵਾਰ ਦੀਆਂ ਲੈਣੀਆਂ।
ਜਾਗਟ ਵੀ ਹੈਗੀ ਆ ਜ- ਅਹ ਜਾਗਟ ਵੀ ਹੈਗੀ ਕੋਈ ਜਾਗਟ
ਨਹੀਂ
ਜਾਕਟ ਨੂੰ ਸਲਮਾਨ ਖਾ ਲਿਆ ਉਹ
ਅੱਧੀ ਕੁ ਬਾਂਹ ਦੀ
ਮਾਸੀ
ਤੇਰੇ ਨਾਲ ਬੈਲਟ ਨਹੀਂ ਦਬੰਗ ਵਾਲੇ।
ਵਿਆਹ ਸ਼ਿਮਲੇ ਨਹੀਂ ਹੈਗਾ। ਜੈਕਟ।
ਬਲੇਜ਼ਰ ਲੈਣਾ ਬਲੇਜ਼ਰ ਵੀ ਹੈਗਾ।
ਨਹੀਂ ਅੱਧੀ ਬਾਂਹ ਦੀ ਪਾਈ ਹੋਈ ਹੈ
ਆ ਬਲੇਜ਼ਰ ਲੈਣਾ
ਓਏ
ਓਏ
ਆ ਬਲੇਜ਼ਰ ਨਹੀਂ ਲੈਣਾ
ਬਲੇਜ਼ਰ
ਘਰੋਂ ਕੋਈ Kot Pent ਦੇ ਦਿਓ ਤੁਸੀਂ ਕਾਹਨੂੰ ਐਵੇਂ ਜਲੂਸ ਕੱਢਣਾ ਲਿਆ ਆ।
ਇੱਕ ਬਾਹਾਂ ਤੋਂ ਬਗੈਰ ਅਹ, ਦੂਈ ਲੈ ਲੈਣੀ
ਬ- ਸੈਂਡੋ ਦੇ। ਐਦਾਂ ਦੀਆਂ
ਬਾਹਾਂ ਦੇ ਬਗੈਰ
ਆ ਆ ਦੇ ਪਈ ਆ
ਨਹੀਂ ਐਦਾਂ ਦੀਆਂ ਬਾਂਹ ਤੇ ਸੈਂਡੋ ਭਾਈ ਸੋਹਣੀ ਲੱਗੂਗੀ।
ਆ ਦੇ ਪਈ ਆ
ਹੈ?
ਉਹ ਨਹੀਂ ਸੈਂਡੋ ਸੁੰਡੋ
ਹੁਣ ਮੱਛੀ ਕੱਢ ਲਈ ਉਹਨੇ
ਹਾਂ
ਨਹੀਂ ਲੈਣੀ
ਹਾਂ
ਮੈਂ ਦੂਈ ਮੰਗਦੀ ਆ ਜਾਗਟ ਜੇ ਬਾਹਾਂ ਤੋਂ ਕੀ ਹੁੰਦੀ ਆ ਉਹ।
ਸੈਂਡੋ ਹੀ ਹੁੰਦੀ ਆ।
ਸਿੱਧੂ ਮੂਸੇ ਵਾਲੀ
ਨਹੀਂ ਤੁਸੀਂ ਪੈਸੇ ਚੁਗਣੇ ਆ।
ਓਏ।
ਹਾਂ।
ਓਏ ਮੈਂ ਮਰ ਜਾਵਾਂ ਕੀ ਤੁਸੀਂ? ਕਾਕਾ ਮੈਂ ਕਿਹਾ
ਕਰ
ਇੱਥੇ ਰੱਖ
ਫੇਰ ਵੀ ਰਾਣੋ ਮਾੜੀ ਮੋਟੀ ਠੰਡ ਹੋ ਜਾਣੀ ਆ।
ਬਿੱਲੀ ਦੀ
ਫਿਰ ਮੋਟੀ
ਇੰਨਾ ਕਿ ਇੰਨਾ ਹੱਡੀਆਂ ਦੀ ਮੁੱਠ ਹੈ।
ਵਾਹ
ਉਹ ਉਦਾਂ ਹੀ ਛਾਟੇ ਹੀ ਗਰਮ ਦੇ ਦੋ।
ਮੈਂ ਤਾਂ ਜਾਗਟ ਅੱਧੀ ਬਾਂਹ ਦੀ ਤੇ ਮੰਗਦੀ
ਨਿੱਕੀ ਸ਼ਰਟ ਦੇਵਾਂ
ਯਾਰ ਆਹ ਠੰਡ ਕਿੰਨੀ ਲੱਗਦੀ ਆ।
ਓਏ ਆਹ ਵਾਲੇ ਪਹਿਲੇ
ਨਾ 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 ਇਹਦੇ ਚਮਕ ਦਮਕ ਨਾ ਦੇ ਸਿਆਣਾ
ਕਿਉਂ
ਇਹ ਤਾਂ
ਆ
ਕੀ ਗੱਲ?
ਮਾਮਾ ਆ
ਨਹੀਂ ਵਿਆਹ ਤੇ
ਓਏ ਇਹਦੇ ਵਿੱਚ ਬੀੜੀਆਂ ਦਾ ਦਾਗ ਵੀ ਨਹੀਂ ਪਤਾ ਲੱਗਣਾ।
ਕਿਉਂ ਬੀੜੀਆਂ
ਆਹ ਲੈ ਲਓ ਜੀ
ਆਹ ਤਾਂ ਉਹਦਾ ਆਹ ਤਾਂ ਉਹਦਾ
ਬੀੜੀਆਂ ਕਰੀ ਜਾਂਦਾ
ਆਹ ਸੋਹਣੀ ਆ ਸ਼ਰਟ ਆਹ ਵਧੀਆ ਲੱਗਣੀ ਆ
ਸੋਹਣੀ ਲੱਗਣੀ ਏਦਾਂ ਦੀ
ਓਏ ਆ ਮੇਰੇ ਕੋਲ ਹੈਗੀ ਆ ਭੈਣ ਨੇ ਜਿਹੜੀ ਇੰਗਲੈਂਡ ਤੋਂ ਮੈਨੂੰ ਦਿੱਤੀ ਸੀ ਉਹ ਆ ਹਾਂ
ਉਹਨ ਕਹਿਣਾ ਗੂੜੀ ਆ।
ਮੈਨਲੀ ਵੇਲੇ ਪਵਾਇਓ ਵਾਲੀ
ਹੁਣ ਫ੍ਰੀ ਦੇ ਜਿਹੜੇ ਮਿਲ ਗਏ ਹੁਣ।
ਮੇਲੀ ਵੇਲੇ ਕਿਹੜੀ ਵੇਲੇ?
ਮੈਨਲੀ ਹੋਰ
ਓਹੋ ਮੈਂ ਲਈ ਉਹਦੀ ਹੋਣੀ
ਸਿੱਕਿਆ ਰੱਖ ਲੋ
ਸਿੱਕਿਆ।
ਹੁੰਦੇ
ਹਾਂਜੀ ਆ ਲੀਕਾਂ ਵਾਲੀ ਲੈ ਲਓ ਲੀਕਾਂ ਵਾਲੀ ਵੀ
ਮਾਮੇ ਨੇ ਘਰੇ ਆਉਣਾ ਹੀ ਨਹੀਂ ਇੱਕ ਮਿੰਟ ਰੁਕ ਜਾਓ
ਲਾ ਲਾ ਓਏ ਹੋਏ ਸੋਹਣਿਓ। ਦਾ ਭਲਾ ਹੋ ਜਵੇ। ਜੇ ਮਾਮਾ ਲਿਆਂਦੇ ਤਾਂ ਇਹਨੇ ਪੂਰਾ ਬੰਗਾ ਖੋਲ ਦੇਣਾ ਪੂਰੀ ਦੁਕਾਨ ਹੀ ਖੋਲ ਦਿੱਤੀ।
ਕੰਮ ਉਹ ਨਾ ਭਰਾਵਾ।
ਆ ਨਹੀਂ ਬਾਰੇ
ਓਏ
ਉਹ ਨਹੀਂ ਨਹੀਂ ਨਹੀਂ
ਬਾਰੇ ਜੇ ਪਹਿਲਾਂ ਦੇਖ
ਓਏ।
ਨਹੀਂ ਹਾਂ ਹਾਂ
ਇਹਦਾ ਦੇਖਦਾ ਇਹਦਾ ਏਦਾਂ ਦਾ ਆ ਰੰਗ ਸੂਟ ਮਾਮੇ ਦਾ
ਨਹੀਂ ਨਹੀਂ ਉਹਨੂੰ ਨਹੀਂ ਜੱਚਣੀ
ਰੰਗ ਰੰਗ ਮੇਰਾ ਸਾਫਾ
ਉਹ ਤੇ ਆ ਤੇਰਾ ਰੰਗ ਸਾਫ ਆ ਇਹਦਾ ਤਾਂ ਮਰ ਜਾਣਿਆ। ਹੈਂ?
ਆਹ ਵੀ ਸੋਹਣੀਆਂ ਉਹਨੂੰ
ਆਹ
ਮੇਰੀ ਗੱਲ
ਲੱਗਣੀਆਂ
ਚੱਕ ਆਹ ਚੱਕ ਆਹ ਲਓ।
ਸੁਣ
ਆਹ ਨਹੀਂ ਉਹਨੂੰ
ਨਹੀਂ ਇਹ- ਇਹ ਉਹ ਇਹ ਤਾਂ ਉਹੀ ਗੱਲ ਆ ਸੱਚੀ ਹਾਏ ਹਾਏ ਸੋਹਣੇ ਲੈਣਾ ਛੱਡ ਦੇਖਿਆ ਉਹੀ ਗੱਲ ਹੋਈ ਹੈ ਨਾ। ਫੇਰ ਦੌੜ ਗਿਆ ਉਹ।
ਮਨੀ?
ਇਹ ਤਾਂ ਉਹਨੇ ਲੱਭੇ ਨੇ ਐ ਕੀਤੀ ਹਨਾ ਏਦਾਂ ਗੱਲ ਏਦਾਂ ਉਹ ਲੱਗ ਜਾਣੀ
ਉਹਦਾ ਤਾਂ ਆ ਵੀ ਸੋਹਣੀ ਲੱਗਣੀ ਰਾਣੋ
ਹਾਂ ਲੈ ਵੀ ਦਾਲ ਦੂਲ ਲਾ ਲੂਗਾ ਇਹਦੇ ਤੇ ਮੂੰਹ ਮਾਰ ਲੈ ਇਹ ਨਹੀਂ ਲੈਣੀ ਅਸੀਂ।
ਨਹੀਂ ਆਹ ਠੀਕ ਹੈ ਆਹ ਤਾਂ ਉਹਨੇ ਆਪਣੇ ਵਿਆਹ ਵਾਲੇ ਦਿਨ ਵੀ ਏਦਾਂ ਦੀ ਸੀ ਬਾਈ।
ਮੈਨੂੰ ਤਾਂ ਆਹ ਠੀਕ ਲੱਗੀ ਆ
ਮੈਨੂੰ ਸ਼ੱਕ ਜਿਹੀ ਆ।
ਇਹ ਉਹ ਆਹੋ ਪੈਂਟ ਵੀ ਇਹੀ ਸੀ।
ਮੈਨੂੰ ਚੇਤਾ ਜਿਹਾ ਆ ਗਿਆ ਹਨਾ।
ਤੁਸੀਂ ਨਿੱਕੇ ਨਿੱਕੇ ਸੀਗੇ ਜਦੋਂ ਉਹਦਾ ਵਿਆਹ ਹੋਇਆ ਸੀ।
ਓਏ ਇਹਦਾ ਪੌਂਖਾ ਨਾ ਦਿਖਾਈ ਮਾਮੇ ਦਾ ਇਹਨੇ ਤੇ ਭੈ ਜੋ ਚਾਤੀ ਇਹਦੇ ਨੇ ਘਰ ਵਾਲੀ ਛੱਡ ਕੇ ਚੱਲ ਗਈ ਸੀ।
ਨਾ। ਨਿੱਕੇ ਨਿੱਕੇ ਨਾ ਬਹੁਤ ਸੀਗੇ। ਸਾਰਾ ਚੇਤੇ ਸੀਗਾ ਜਦੋਂ ਤੁਸੀਂ ਭੈਣਾਂ ਨੇ ਜ਼ੋਰ ਮਾਰਿਆ ਸੀ ਪੂਰਾ।
ਪੂਰਾ ਆ ਐਫਡੀ ਤੇਰੇ ਲਾ ਕੇ ਨਹੀਂ ਮੈਂ ਐਫਡੀ ਕਢਾਵਾਂ ਉਹ।
ਤੁਹਾਡੀ ਤਾਂ ਭੂਆ ਵੀ ਟੁੰਬਾ ਲਈ ਫਿਰਦੀ ਸੀ ਮਗਰ ਮਗਰ ਉਸ ਵੇਲੇ।
ਆ ਪਰ ਉਹ ਰਹੀ ਨਹੀਂ ਵਿਚਾਰੀ।
ਭੂਆ ਨੇ ਕਾਂਟੇ ਪਾਏ ਸੀ।
ਕਾਂਟੇ ਪਾਏ
ਹਾਂ।
ਰਹਿਣੀ ਸਵਾਹ ਸੀ ਇਹੀ ਤਾਂ ਲੜਦੀਆਂ ਰਹੀਆਂ ਉਹਨਾਂ।
ਬਾਅਦ ਚ ਜਦੋਂ ਤਲਾਕ ਹੋਇਆ ਕਾਂਟਿਆਂ ਨੂੰ ਵੀ ਆਏ ਸੀ ਬਾਅਦ ਚ ਲੈਣ ਸਾਡੇ ਕਾਂਟੇ ਮੋੜੋ।
ਮੈਂ ਮੇਰੀ ਭੂਆ ਨੇ ਨਹੀਂ ਮੰਗੇ। ਮੇਰੀ ਭੂਆ ਨੂੰ ਨਾ ਕਹੀਂ ਉਹ ਮੁੱਕ ਗਿਆ ਸੀ ਇੱਕ ਦਿਨ ਮੁੱਕ ਜਾਣਾ।
ਨਹੀਂ ਭੂਆ ਤਾਂ ਨਹੀਂ ਮੰਗੇ ਤੁਸੀਂ ਤਾਂ ਦੋਨਾਂ ਜਣੀਆਂ ਨੇ ਮੰਗੇ ਸੀ।
ਮੇਰੀ ਭੂਆ ਨੇ ਪਾਏ ਸੀ। ਹਾਂ।
ਆ ਜਾਓ ਲਿਆ ਖੋਲ ਦੋ।
ਪਵਨ ਪਵਨ ਵਿਚਾਰਾ ਗੇੜੇ ਲਾ ਲਾ ਥੱਕ ਗਿਆ। ਭਾਈ ਕਹਿੰਦਾ ਭਾਜੀ ਮੇਰਾ ਰੰਗ ਨਹੀਂ ਪਸੰਦ ਆਉਂਦਾ।
ਪਵਨ ਪਵਨ ਇਹ ਸੋਚ ਲੈ ਤੇਰੇ ਤੇ ਕਿਹੜੀ ਜੱਜੂਗੀ ਉਹੀ
ਨਹੀਂ ਨਹੀਂ ਨਹੀਂ
ਇਹ ਪਲੇਨ ਨਹੀਂ ਲੈਣੀ।
ਜੱਜਣੀ ਆ।
ਪਲੇਨ ਰਹਿਣ ਦੇ ਪਵਨ ਕਹਿੰਦੇ ਹੁਣ ਆਹ ਦੇ ਲੀਕਾਂ ਵਾਲੀ
ਤੂੰ ਰਹਿਣ ਦੇ ਮੈਨੂੰ ਤਾਂ ਆਹ ਹੀ ਸੋਹਣੀ ਲੱਗਦੀ ਆ ਉਦਾਂ
ਓਏ ਯਾਰ ਕੁੜਤਾ ਪਜਾਮਾ ਸਮਾ ਦਿਓ
ਆ ਚਿੱਟੀ ਦੀ ਚਿੱਟੀ ਚਿੱਟੀ
ਇਹ ਆ ਲੱਭੇ ਲਈ ਮੈਂ ਵਰਦੀ ਲੈਣੀ ਆ ਦੇਖੀ
ਯਾਰ ਇਹ ਵੀ ਨਹੀਂ ਲੈਣੀ ਕੋਈ ਵੀ ਯਾਰ।
ਆ ਲੈ ਲਓ
ਤਾਂ ਰੰਗ ਸੋਹਣਾ ਆ ਸੋਹਣੀ ਲੱਗੂ ਉਹਦੇ।
ਲੱਭੇ ਨੂੰ ਵੀਡੀਓ ਕਾਲ ਕਰ ਲਓ।
ਅਈਆ ਤੁਹਾਡਾ ਬਹੁਤ ਸੁਣਿਆ ਦੀਪ ਕਲੈਕਸ਼ਨ ਰੇਲਵੇ ਰੋਡ ਤੇ।
ਤੈਨੂੰ ਭੇਜੀ ਆ ਮੈਂ WhatsApp ਤੇ।
ਓਏ
WhatsApp
ਤੁਸੀਂ ਤਾਂ ਤੁਹਾਡੇ
ਆ
ਤੇ ਭੇਜੀ ਤੈਨੂੰ।
ਤਾਂ ਕੋਈ ਵੀ ਨਹੀਂ ਨੱਕ ਥੱਲੇ ਮਾਮਾ ਪੇਸ਼ ਕਰੋ ਪਹਿਲਾਂ
ਸਹੀ ਆ ਪਰ ਇੰਨਾ ਬੁੜਿਆਂ ਵਾਲਿਆ ਇਹਦਾ।
ਤੇ ਦੇਖੀ ਤੈਨੂੰ।
ਉਹ ਆ ਸਹੀ
ਜੇ ਮਾਮਾ
ਮਾਮਾ
ਆ
ਉਹ ਹੋਰ ਰੰਗ ਲੈ ਲੈ ਇਹ 'ਚ ਹੋਰ ਦੇ ਦੇ।
ਸਿਆਣਾ ਹੈ ਨੀ
ਆ ਠੀਕ ਹੈ ਯਾਰ।
ਇੱਕ ਮਿੰਟ ਚੈੱਕ ਕਰ ਲਓ ਯਾਰ ਇਹ ਚ ਕਿਹੜੀ ਗੱਲ ਆ ਦੇਖੋ।
ਆ ਨਹੀਂ ਠੀਕ ਆ ਆ ਠੀਕ
ਆ ਕਿਹੜੀ ਗੱਲ ਹੋਈ ਆ ਤੇ ਇਦਾਂ ਦਾ ਰੰਗ
ਆ ਰੰਗ ਏਦਾਂ ਦਾ ਹੀ ਆ ਰੰਗ ਤੇਰੇ ਵਾਂਗੂ ਹੀ ਆ ਪੱਕਾ ਮਾਮੇ ਦਾ।
ਪੱਕਾ ਹੀ ਰੰਗ ਆ
ਸਾਫ ਆ ਗੋਰਾ
ਹਾਂ
ਉਹ ਹੈਲੋ
ਤੇਰਾ ਚਿੱਟਾ
ਰੰਗ ਏਦਾਂ ਹੀ ਆ ਪਰ ਹੱਡੀ ਉਦਾਂ ਦੀ ਆ।
ਉਹ ਮੈਂ ਦੇਖਾ ਨਾ ਮੇਰੇ ਨਾਲ ਗੋਰਾ ਮੁੰਡਾ ਉਹ ਤੂੰ ਆਪਣੇ ਆਪ ਨੂੰ ਗੋਰਾ
ਨਹੀਂ ਨਹੀਂ
ਤੇਰੇ ਨਾਲੋਂ
ਕਹਿੰਦਾ।
ਰਾਣੋ
ਗੋਰਾ ਤੂੰ ਤਾਂ ਸਾਫ
ਮਾਮੇ
ਆ ਵੀ
ਕਾਲਾ
ਦਾ ਰੰਗ ਅੱਧਾ ਦਾ ਪਰ ਹੱਡੀ ਸਾਜਨ ਵਰਗੀ ਆ।
ਬਹੁਤ ਸੋਹਣੀ ਤੂੰ ਰਹਿਣ ਦੇ
ਪੈਣਾ ਗੂੜੀ ਔਨ ਕਹਿਣਾ ਇਹ ਚ ਰੰਗ ਹੈ ਨਹੀਂ ਹੋਰ।
ਆਹ ਦੇ ਕਿੰਨਾ ਕਲਰ ਆ।
ਇੱਕ ਤਾਂ ਪਛਾਣ ਪਸੰਦ ਨਹੀਂ ਆਉਂਦੀਆਂ ਗੂੜੀ ਕਿਤੇ ਆ ਉਦਾਂ।
ਹੈ?
ਮੇਰੀ ਗੱਲ ਸੁਣ ਮਾਮਾ 17 ਸਾਲਾਂ ਦਾ ਨੀਗਾ ਇਹਨੂੰ
ਮਾਮਾ ਤਾਂ ਪੇਸ਼ ਕਰੋ
ਇਹ ਇਹ ਚ
ਵਿੱਚ ਪਾ।
ਉਹ ਮੈਂ ਕਿਹਾ ਮਾਮਾ ਤਾਂ ਪੇਸ਼ ਕਰੋ ਦੇਖ ਕੇ ਲੈ ਲਵੇ।
ਓ ਯਾਰ ਤੈਨੂੰ ਆ ਡੈਮੋ ਪੇਸ਼ ਕਰਤਾ।
ਓ ਯਾਰ ਤੈਨੂੰ ਕਹੀ ਤਾਂ ਜਾਂਦੇ ਆ ਕਲਰ ਹੈ ਆ ਹੱਡੀ ਮੋਹਵਾ ਸਾਜਨ ਵਰਗੀ।
ਉਦਾਂ ਤਾਂ ਸੋਹਣੀ ਲੱਗਣੀ ਆ
ਉਹ ਤੈਨੂੰ ਹੁਣ ਕੀ ਚਾਹੀਦਾ?
ਭੈਣਾ ਇਹ ਚ ਰੰਗ ਹੋਰ ਪੁੱਛ ਬੇ
ਆ ਲੈ ਲਓ ਆ
ਕਲਰ ਸਾਫ ਆ
ਮੁੰਡਿਆ ਇਹ ਚ ਇਹ ਚ ਰੰਗ ਦੇ।
ਲਓ
ਲਾਵ ਤੂੰ ਮੈਨੂੰ ਲੱਗਦਾ ਉੱਧਰ ਕੋਟਾ
ਮਾਸੀ ਤੂੰ ਬਹਿ ਜਾ ਤੇਰੇ ਹੱਲੇ ਪਸੰਦ ਨਹੀਂ ਵਾਲੀ ਬਹਿ ਜਾ।
ਯਾਰ ਸੋਹਣੀ ਪੱਗ ਬੰਦਾ ਮਾਮਾ
ਲੈ।
ਨਹੀਂ ਮੋਨਾ ਆ ਮੋਨਾ ਪੁੱਤ
ਬਿੱਗ ਲਾਉਂਦਾ ਬਾਲਾਂ ਦੀ।
ਬਿੱਗ ਲਾਉਂਦਾ ਹੈ, ਪੱਗ ਨਹੀਂ ਬੰਦ ਮੁਰ ਬਾਲਿਆ ਨਹੀਂ ਉਹਦੇ।
ਨਾ ਨਾ ਵੀ ਸੋਹਣੀ ਆ
ਆ ਸੋਹਣੀ ਆ ਜਿਹੜੇ ਇਦਾਂ ਦੀ
ਆਹੋ ਆ ਵੀ ਵਧੀਆ।
ਆ ਸੋਹਣੀ ਆ
ਬ- ਬ- ਤੂੰ ਬਹਿ ਜਾ ਯਾਰ ਤੂੰ ਇੰਨਾ
ਇਹਦੇ ਨਾਲ ਮੈਚ ਨਹੀਂ ਕਰਦੀ।
ਮੈਚ ਕਰਦੀ ਆ ਸੋਹਣੀ ਲੱਗਣੀ ਪਾਈ ਉਹਨਾਂ
ਘਾਬਰਨਾ।
ਪੈਸੇ ਮਾਸੀ ਨੇ ਦੇਣੇ ਵਰਦੀ ਦੇ?
ਆਹ ਕਲਰ ਦਾ ਕੰਬੀਨੇਸ਼ਨ ਲੱਗਦਾ
ਵਰਦੀ ਦੇ ਇਹਨੇ।
ਅੱਛਾ ਅੱਛਾ।
ਮਾਸੀ ਤੈਂ ਦੇਣੇ ਵਰਦੀ ਤੇ।
ਆ ਮੈਂ ਦੇ
ਢਿੱਲੀ ਜੀ ਹੋ ਗਈ।
ਚੈਨੀ ਰੱਖ ਕੇ ਦਾ ਸੁਨਿਆਰੇ ਦੇ ਅਸੀਂ ਵਿਆਹ ਕਰਨ ਲੱਗੇ ਆ, ਹਾਂਜੀ। ਮਾਸੀ ਯੈਸ
ਹਟ ਨਾ ਖੋਲ ਉਹਨਾਂ ਦੇ ਖਲਾਰਾ ਨਾ ਪਾ ਅਗਲਿਆਂ ਦੇ।
ਇਹ ਦੇਣੀ ਮਾਮੇ ਲੈ ਕੇ।
ਸੰਧੂਰੀ ਰੰਗ ਦਾ
ਨਹੀਂ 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 ਲੈ।
ਇਹਦੇ ਤੇ ਐਨ ਪੂਰਾ ਜਚਣਾ।
ਨਹੀਂ ਮੇਰੀ ਗੱਲ ਸੁਣ।
ਲਾ ਕੇ ਦੇਖ ਲਾ ਕੇ ਦੇਖ
ਓ ਯਾਰ ਨਹੀਂ ਮੇ-
ਲਾ ਕੇ ਦੇਖ ਲਓ।
ਰਾਣੋ ਜਾਂ ਇਹ ਠੀਕ ਹੈ ਮੈਨੂੰ
ਮੇਰੇ ਨਹੀਂ ਜੱਚਣੀ ਐ ਮਾਮੇ ਦੇ ਜੱਚਣੀ
ਨਹੀਂ ਆਂਟੀ ਆ ਆ ਲੈ ਲਓ ਆ ਸੋਹਣੀ ਆ
ਤਾਂ ਉਹ ਗੂੜੀ ਵੀ ਤੀ ਨਾ ਆ ਮੈਨੂੰ ਠੀਕ ਲੱਗੀ ਆ ਆ ਕਰ ਤੂੰ
ਮੇਰੀ ਗੱਲ ਸੁਣ ਇੰਨਾ ਹੈ ਸਾਈਜ਼।
ਤੂੰ ਇਦਾਂ ਕਰ ਮੇਰੀ ਇੱਕ ਆ ਦੇ
ਮੇਰੀ ਗੱਲ ਸੁਣ ਵਿਆਹ ਤੇ ਜਾ।
ਆ ਦੋਨੇ ਲੈ ਜਾਓ ਆ ਵੀ ਲੈ ਜਾਓ
ਦੇ ਇੱਕ ਹਾਂ
ਮੈਨੂੰ ਆ
ਆ ਵੀ ਲੈ ਜਾਓ
ਆਹ ਜਾਗੋ ਦੇ ਪਾ ਲੂਗਾ ਆ ਤੇ
ਵਾਪਸ ਕਰ ਦਵਾਂਗੇ।
ਫੁੱਫੜ ਦਾ
ਵਿਆਹ
ਆ ਸੱਚ
ਰਾਜ ਆ।
ਦੇ ਪਾ ਲੂ
ਸੋਹਣੀ ਲੱਗਣੀ ਆ
ਨਹੀਂ ਜੇ ਉਹਨੇ ਨਹੀਂ ਲੈਣੀ ਹੋਈ ਮੈਂ ਵਾਪਸ ਕਰ ਦੂੰ।
ਜੇ ਨਹੀਂ ਲੈਣੀ ਆ ਮੁੰਡੇ ਨੂੰ ਦੇ ਦਈਓ ਸਾਜਨ ਨੂੰ ਮੋੜ ਵੀ ਥੋੜੀ ਕਰਾਂਗੇ ਹੁਣ ਨਾ ਮਾਮੇ ਦੀ
ਨਹੀਂ ਦੁਕਾਨ ਤੇ ਮੁੜਨ।
ਹਾਂ
ਸ਼ਰਟ
ਹਾਂ।
ਆ ਉਹਨਾਂ ਨੂੰ ਕਿਹੜਾ ਇਹਨਾਂ ਨੇ ਉੱਥੇ ਫਰਨੈਲ ਦੀਆਂ ਗੋਲੀਆਂ ਪਾ ਪਾ
ਸਾਈਜ਼ ਤਾਂ ਸੇਮ ਹੀ ਆ ਸਾਜਨ। ਸ਼ਰਟ ਸੋਹਣੀ ਆ।
ਸ਼ਾਲਟ ਮੈਂ ਕਿਹਾ ਗੂੜੀ ਤਾਂ ਨਹੀਂ।
ਨਵਾਉਣਾ।
ਆ ਜਾਣੀ ਉਹਦੇ ਕਮੀਜ਼ ਸੋਹਣੀ ਆ ਕਮੀਜ਼
ਦੋ।
ਕੋਈ ਜੈਕਟ ਦਿਖਾ ਦੋ ਉੱਪਰ ਮਾੜੀ
ਔਰ
ਭੈਣ ਕਹਿੰਦੀ
ਮੋਟੀ।
ਜੈਕਟ ਉੱਤੇ ਅੱਧੀ ਬਾਂਹ ਦੀ ਜਿੱਦਾਂ ਹੁੰਦੀਆਂ ਜੈਕਟਾਂ
ਸੋਹਣੀ ਲੱਗਣੀ ਆ।
ਉਹ ਨਾ ਲੈ ਸਿੱਧੂ
ਉਹ ਤਾਂ ਨੇੜੇ ਜੇ ਲਵਾਂਗੇ ਜੇ
ਲਿਆ ਪੁੱਤ ਨਹੀਂ
ਆਹ
ਠੰਡ ਹੋਈ ਤਾਂ।
ਨਹੀਂ ਹੁਣੇ ਲੈ ਲੈਣੀ
ਦੋ ਲੈ ਲਈਆਂ ਆ ਪੈਂਟ ਸ਼ਰਟਾਂ।
ਲਿਆਈ ਮੀਡੀਅਮ ਜਿਹੜੀ ਕੱਲ ਮੀਡੀਅਮ
ਕਿ ਕਿਹੜੀ ਲਿਆਣੀ
ਚਲ ਆਹ ਦੇ ਦੇ
ਜਿਹੜੀ ਉਹਨੂੰ ਪਸੰਦ
ਸਿੱਧੂ ਮੂਸੇ ਵਾਲੀ
ਮੀਡੀਅਮ ਹੀ ਸੀਗੀ
ਹੋਊ ਫਿਰ ਰੱਖ ਲਊਗਾ ਹਨਾ।
ਜਾ ਲੈ ਗਏ ਆ।
ਮੀਡੀਅਮ ਹੀ ਖੋਲੀਆਂ ਸੀਗਾ ਨਾ ਕੱਲ ਜਦੋਂ ਇੱਧਰ ਲਿਆਂਦੀਆਂ ਸੀ।
ਆ ਦੋ ਦੋ ਦੇ ਦੇ ਤੂੰ।
ਆਹੋ।
ਗੱਲ ਸੁਣ ਦੋ ਲੈ ਲਈਆਂ ਕਿੱਡਾ ਉਹ ਮੈਂ ਕਹਿੰਦਾ ਦੋ ਲੈ
ਮੈਂ ਥੱਪੜ।
ਮਾਰਨਾ ਜੇ ਮੇਰੇ ਭਰਾ ਨੂੰ
ਇਹ ਆ ਉਹਦੀ ਚੁਆਇਸ ਚੱਲ
ਆ ਮੋੜ ਵੀ ਨਹੀਂ ਕਰਨੀ ਅਸੀਂ ਇਹ ਦੋਨੇ ਰੱਖਣੀਆਂ ਪੈਣੀਆਂ।
ਕੁਛ ਕਿਹਾ। ਕਿਉਂ ਨਹੀਂ ਕਰਨੀ ਹੈਗੀ? ਉਹ ਮੈਂ ਆਪੇ ਹੀ ਮੋੜ ਦੇਣੀ ਆ ਤੂੰ। ਚੱਲ ਠੀਕ ਆ। ਇੱਕ ਉਹਨੂੰ ਕੁੜਤਾ ਪਜਾਮਾ ਦੇ ਦੋ।
ਕੁਝ ਹੋ ਗਿਆ ਤੂੰ ਵੀ ਉਹਦੀ ਕਰਦਾ ਆ ਦੇ ਕੁਝ ਹੋ ਗਿਆ ਨਾ ਹੈਨਾ
ਲੈ ਉਹ ਯਾਰ ਸਾਨੂੰ ਠੇਕਾ ਲਿਆ ਆ ਆਹ ਲੈ ਦੋ ਉਹ ਲੈ ਦੋ। ਮਾਮਾ ਆ ਯਾਰ ਸ਼ਰਮ ਕਰੋ ਅਸੀਂ ਕੀ ਕਿਸੇ ਨੂੰ ਕਵਾਂਗੇ ਯਾਰ।
ਗੋਪੀ ਏਦਾਂ ਨਹੀਂ ਕਹੀਦੀ ਹੁੰਦੀ ਕੋਈ ਅਮੀਰ ਹੁੰਦਾ ਕੋਈ ਗਰੀਬ ਹੁੰਦਾ।
ਉਹ ਸਾਥੋਂ ਤਾਂ
ਰੱਬ ਦਾ ਸ਼ੁਕਰ
ਮੇਰੀ ਗੱਲ ਸੁਣ
ਗਰੀਬ ਕਿਹੜਾ?
ਕਰਿਆ ਕਰ
ਹਾਂ
ਮਾਮੇ ਦੇ ਮਾਮੇ ਦੇ ਤੈਂ ਮੈਂ ਹਾਂ
ਰੱਬ ਦਾ ਸ਼ੁਕਰ ਕਰਿਆ ਭੈਣ ਇੱਕ ਮਿੰਟ।
ਹਾਂ ਮਾਮੇ ਦੇ ਥੈ
ਉਹ ਬੈਠੀ ਆ।
ਹਾਂ ਆ ਦੇ ਬੈਠੀ।
ਹਾਂ ਭਰਾ ਆਪਣੇ ਦੇ ਬਰੋਬਰ।
ਬਣ ਕੇ ਆਉਂਗੀ ਲੱਖਾਂ ਦੀ।
ਇੱਥੇ ਖੜ ਇੱਥੇ ਇੱਕ ਮਿੰਟ ਇੱਥੇ ਖੜ ਕੇ ਸਾਰਿਆਂ ਨੂੰ ਦੱਸ
ਹਾਂ।
ਹਾਂ
ਮਾਮੇ ਦੇ ਥੈਂ ਕਿੱਦਾਂ।
ਅੱਜ ਤੂੰ ਕਹ 1 ਲੱਖ 20 ਦਾ ਸੀਗਾ ਅੱਜ 2 ਦਾ ਹੋ ਗਿਆ।
ਇਹ ਇੱਥੇ ਰੱਖ ਕੇ ਬਾਹ ਇਹ ਇਹ ਇੱਕ ਮਿੰਟ
ਅੱਜ ਦੋ ਦਾ ਹੋ ਗਿਆ।
ਸੈੱਟ ਮਾਸੀ ਨੇ ਦੇਖਿਆ ਬਣਾ ਕੇ
ਮਾਮੇ ਦੇ ਥੈਂ ਕਿੱਦਾਂ?
ਮੈਂ ਆਉਂਗੀ।
ਪਹਿਲੇ ਰੱਖ ਲੈ ਉਹ ਵਿਕੀ
ਬਣ ਕੇ।
ਬਣ ਕੇ।
ਪੂਰੀ ਮਾਮੇ ਨਾਲ ਲਿਆ ਕੇ।
ਪੂਰੀ। ਮਾਮੇ ਨਾਲ ਲੈ ਕੇ।
ਠੀਕ ਆ।
ਠੀਕ ਆ। ਤੂੰ ਮਾਮੇ ਨੂੰ ਲਹਾ।
ਸੁਣ ਤੂੰ ਵੀ ਗੱਲ।
ਹਾਂਜੀ।
ਨਾਲੇ ਕਹਿੰਦਾ ਵੀ ਪਾਇਆ ਨਹੀਂ
ਸ਼ੁਕਰ ਕਰਿਆ ਕਰੋ ਪ੍ਰਮਾਤਮਾ ਦਾ ਤੁਹਾਨੂੰ ਦੇਣ ਤੇ ਰੱਖਿਆ ਹੈ ਤੁਹਾਨੂੰ ਲੈਣ ਤੇ ਨਹੀਂ ਰੱਖਿਆ ਰੱਬ ਨੇ।
ਨਹੀਂ ਉੱਥੇ ਨਹੀਂ ਪਾਇਆ ਬਾਅਦ ਚ ਪਾਇਆ ਕੋਈ
ਨਾਲੇ ਉਦੋਂ ਕਾਹਲੀ ਕੀਤੀ
ਹਰ ਵੇਲੇ ਉਹਦਾ ਸ਼ੁਕਰਾਨਾ
ਉਹ ਗਲਤੀ ਹੋ ਗਈ
ਪਾਇਆ ਹਾਂ।
ਕਰਿਆ ਕਰੋ।
ਯਾਰ ਗਲਤੀ ਹੋ ਗਈ ਕੋਈ
ਮੁੰਡਾ ਭੇਜਿਆ ਕੋਈ ਨਹੀਂ ਆਪਾਂ ਵੀ
ਹਾਂ ਠੀਕ ਨਹੀਂ ਭੈਣਾ?
ਦੋ ਕੱਛੇ ਦੋ
ਠੀਕ ਹੈ।
ਵਿਹਲੇ ਇਹਦੇ ਵੀ ਹੁੰਦੇ ਬੰਦੇ ਸਾਰੇ ਵਿਹਲੇ ਹੁੰਦੇ ਆ ਪਸੰਦ ਬਹੁਤ
ਬਲੈਣਾ ਵੀ ਦੋ ਮਾਮਾ ਜੀ ਨੂੰ
ਮੈਂ ਸੀਗਾ
ਲੈ ਲਾ ਸੱਚੀ ਦੋ ਕੱਛੇ
ਇੱਕ ਬਨੈਣ
ਇੱਥੇ ਇਕੱਲਾ ਨੂੰ ਰਿਕਾਰਡਿੰਗ ਕੱਢ ਕੇ
ਵੀ ਲੈ ਲਾ
ਇੱਕ ਬਨੈਣ ਦੇ
ਦਿਖਾਵਾਂ।
ਦੋ ਐ, ਇੱਕ ਬਲੈਣ ਦੇ ਦੇ ਦੋ ਬਲੈਣਾ
ਇੱਕ
ਇੱਕ ਅੱਛਾ ਹੈ
ਦੇ ਦੇ
ਇਹ
ਇੱਕ ਇੱਕ ਬਨੈਣ ਦੇ ਇੱਕ
ਦੋ ਕੱਛੇ
ਦੇ ਦੇ ਕੱਛੇ ਵੀ ਇੱਕ
ਤੁਹਾਨੂੰ ਵੀ ਇੱਕ
ਦੋ।
ਨਾਲ ਰੁਮਾਲ ਤੌਲੀਆ ਨਗ ਪੂਰੇ ਕਰਨੇ।
ਰਮਾਲ ਸਾਨੂੰ ਇੱਕ ਉਹਦਾ ਦੇ ਦੇ ਇਹਨੂੰ
ਜਰਾਬਾਂ ਦਾ ਜੋੜਾ ਚਿੱਟੀਆਂ
ਨਹੀਂ ਰੁਮਾਲ ਤਾਂ
ਮੋਨਾ ਆ
ਦਾ ਨਾ ਦੇਈ
ਰੁਮਾਲ ਤਾਂ ਲੈ ਲਵਾਂਗੇ ਉੱਥੋਂ।
ਇੱਕ ਲੈ ਲਾ ਤੂੰ ਹੋਰ ਤੇ
ਚਿੱਟੀਆਂ ਜਰਾਬਾਂ ਨਾ ਦੇਈ ਬਸ
ਹੋਰ ਕੋਈ ਰੰਗ ਲੈ ਲਾ
ਕਾਲੀਆਂ ਦੇ ਦੇਵਾਂ।
ਕਾਲੀਆਂ ਦੇ ਦੇ ਤੂੰ ਨੀ ਕਿਹੜਾ ਕਦੀ ਧੋਣੀਆਂ
ਨਹੀਂ ਨਹੀਂ ਪਾਰਟੀ ਵੇਅਰ ਪੈਂਟ ਪਾਉਣੀ ਉਹਨਾਂ ਜਰਾਬਾਂ ਥੋੜੀ ਪੈਣੀਆਂ।
ਕਾਹਦੇ ਨੰਗੇ ਪੈਰੀਂ ਘੁੰਮਣਾ?
ਪਾਰਟੀ ਵੇਅਰ ਪੈਂਟ ਉਹਨਾਂ ਸ਼ੂ ਨਾਲ ਜਰਾਬਾਂ ਨਹੀਂ ਹੁਣ ਅਸੀਂ ਇਹਨਾਂ ਨਾਲ ਜਰਾਬਾਂ ਪਾਉਂਗੇ ਭੈੜੀਆਂ ਲੱਗਣੀਆਂ।
ਚੱਪਲਾਂ ਪੈਣੀਆਂ ਉਹਨਾਂ। ਓਏ ਉਦਾਂ ਲੈ ਲੈ ਸਿਆਲਾ ਤੇਰੇ ਵਰਗਾ ਆਕੜਿਆ ਉਹੀ ਮਾ- ਜ- ਜਵਾਈ ਗਿਆ ਨਵਾਂ ਨਵਾਂ ਉਹ ਛੈਗੀ ਛੈਗੀ ਚ ਬਾਹਰ ਪੈ ਗਿਆ ਉਹ
ਉਹ ਨਹੀਂ ਯਾਰ ਜਰਾਬਾਂ ਪੈਂਦੀਆਂ ਇਹਨਾਂ ਨਾਲ ਪਾਰਟੀ ਦੇ ਵੀ ਕੱਪੜੇ ਨਾਲ ਹੀ ਪਾਉਣੇ ਆ।
ਯਾਰ ਮੈਨੂੰ ਲੱਗਦਾ ਉਹਨੇ ਜਾਗੋ ਵਾਲੇ ਦਿਨ ਤੋਂ ਬਾਅਦ ਉੱਠਣਾ ਹੀ ਨਹੀਂ ਉੱਠਣਾ ਤੀਏ
ਆਕੜਿਆ ਹੀ ਗਿਆ ਉੱਥੇ।
ਓਏ ਸੋਗਨੇ ਕੰਮ ਕਾਹਤੇ ਬੋਲਦੇ
ਚੌਥੇ ਦਿਨ ਹੈ
ਓਏ
ਆ?
ਉਹ
ਸਾਲਿਆ ਵਿਆਹ ਆ
ਓਏ
ਪੀ ਕੇ ਸ਼ਰਾਬ ਕਹਿੰਦਾ ਦਾਰੂ ਪਤਾ
ਲੈ ਇਹਦੇ ਦਾ
ਓਏ ਓਏ ਮੇਰੀ ਗੱਲ ਸੁਣ।
ਕਿੱਦਾਂ ਦੀ ਚੱਲਣੀ ਆ? ਹਾਂ।
ਸੁੱਖੀ ਸਾਂਦੀ ਲੈ ਦੱਸ।
ਮੈਂ ਕਿਹਾ ਸੁੱਤਾ ਰਹਿਣਾ ਮਤਲਬ ਉੱਠਣਾ ਨਹੀਂ।
ਕਿਉਂ ਕਾਹਤੇ?
ਕਾਤੇ
ਤੁਸੀਂ ਗ- ਪੰਜਾਂ ਛੇਆਂ ਭੈਣਾਂ ਦਾ ਇੱਕੇ ਭਰਾ ਸੁੱਖ ਦਾ ਲਾ ਪਾ ਕੇ
ਦਾਰੂ ਬਾ ਪੀਤੀ ਹੋਣੀ ਆ
ਉਹ ਦਾਰੂ ਪੀਂਦਾ ਨੀਗਾ
ਆ ਸੌਂਗ ਦਾ ਠੇਕੇ ਮੋਰ ਦੀ ਤਾਂ ਰੁਮਾਲ ਦੇ ਕੇ ਨਗਾਈਦਾ ਇਦਾਂ
ਨਹੀਂ ਉਹ ਉਹਨੂੰ ਅਕਲ ਦੇਖ ਪਤਾ ਕੀ ਕਹਿੰਦਾ?
ਆਪ ਪੀਂਦਾ ਥੋੜੀ ਇਦਾਂ ਰੁਮਾਲ ਦੇ ਕੇ ਸਾਨੂੰ ਜੇ ਲੰਘਣਾ ਹੋਵੇ ਉੱਥੋਂ ਦੀ ਆਏ ਗੋਪੀ ਮਾੜੇ ਜਿਹਾ ਰੁਮਾਲ ਲੈ ਕੇ। ਰੁਮਾਲ ਦੇ ਕੇ ਇਦਾਂ ਨਗਾਈਦਾ ਮਾਮਾ
ਦੇ ਮੇਰਾ ਸਾਹ
ਉਹ ਮਾਰਨਾ
ਜੀ ਨੰਗੇ
ਵੱਟ ਹੋ ਗਿਆ ਪੱਟ ਗਿਆ ਮੁੜ ਗਿਆ
ਦੇ ਮੋਰੇ ਵਿਆਹ ਆ
ਇੱਕ ਦੇ ਦੇ ਬਨੈਣ
ਇੱਕ ਬਨੈਣ ਦੇ ਦੇ
ਇੱਕ ਦੋ ਕੱਛੇ
ਇੱਕ ਅੱਛਾ ਦੇ ਦੇ।
ਇੱਕ ਤੌਲੀਆ
ਦੋ ਬਲੈਣਾ ਦੋ ਬਲੈਣਾ ਲੈ ਲਾ।
ਇੰਨੇ ਪੈਸੇ ਬਹੁਤ ਬਣ ਜਾਣੇ ਆ।
ਕੁੜਤਾ ਪਜਾਮਾ ਹੈਗਾ
ਨਾਲੇ ਉਹ ਕਹਿੰਦਾ ਮੇਰੇ ਲਈ ਗਿਫਟ ਆ
ਨਾ ਕਿਸੇ ਨੇ ਨਹੀਂ ਦੇਣੇ ਮੈਂ ਦੇਣੇ ਪੈਸੇ।
ਵਾਹ।
ਕੁੜਤਾ ਪਜਾਮਾ ਥੋੜੀ ਦੇਈਦਾ।
ਆ ਪਾ ਲਊਗਾ ਜਾਗੋ ਤੇ
ਭੈਣ ਇਹਨਾਂ ਦੇ ਕੁੜਤੇ ਪਜਾਮੇ ਥੋੜੀ ਆ।
ਦੋ ਪੈਂਟਾਂ ਹੋਰ ਲੈ ਲਓ।
ਮੈਂ ਪੈਂਟ ਇੱਕ ਹੋਰ ਮੈਂ ਕਹਿੰਦੀ ਲੈ ਲੈਨੇ ਆ
ਨਾ ਨਾ ਭੈਣ।
ਨਾ
ਇੱਕ ਜੀਨ ਦੀ ਪੈਂਟ ਲੈ ਲਓ ਚੰਗੀ ਤਾਂ
ਉਹ
ਨਹੀਂ ਉਹ ਪਾਉਂਦਾ
ਲੱਗੂਗੀ ਫੇਰ।
ਨਹੀਂ ਪਾਉਣੀ
ਨਹੀਂ
ਨਹੀਂ ਸਿਆਣਾ ਆ।
ਉਹ ਨਹੀਂ ਪਾਉਂਦਾ
ਜਾਗੋ ਜਾਣ ਕੁੜਤਾ ਮੈਂ ਮੈਂ ਪਾਉਣਾ ਸਾਡੇ ਨਾਲ ਦਾ
ਮੈਂ ਕੁੜਤਾ ਪਜਾਮਾ ਪਾ ਲੂ ਨਾ ਕੋਈ ਹੋਰ ਪਾ ਲੂਗਾ।
ਉਹ ਕਾਲੇ ਰੰਗ ਦਾ ਕੁੜਤਾ ਸਮਾ ਉਹਨੂੰ ਜੇ ਲੈਣ ਚੱਲ ਗਏ ਮੈਂ ਪਤਾ ਨਹੀਂ ਲੱਗਣਾ ਉੱਥੇ ਕਿੱਥੇ ਗਿਆ।
ਉਹਨੂੰ ਫਿਰ- ਉਹ ਜੱਸੂ ਨੇ ਕਾਲੇ ਰੰਗ ਦਾ ਸਮਾਇਆ। ਮਨੇ ਤੁਸੀਂ ਜਾਗੋ ਤੇ ਕਿਹੜੇ ਕੱਪੜੇ ਪਾਉਣੇ ਆ?
ਆ ਮੈਂ ਤਾਂ ਯਾਰ
ਉਹਨੇ ਜੱਸ
ਆ ਮੈਂ ਤਾਂ ਇਹਨੂੰ ਕਹਾਂ ਮੈਂ ਕਿਹਾ ਆਪ ਧੋ ਦੀ ਨਾ ਮੈਂ ਐ ਪਾ ਲੂੰਗਾ
ਮੈਂ ਤਾਂ ਆਪ ਜਿਹੜਾ ਕੁੜਤਾ ਪ- ਪਰਾਰ ਦਾ ਪਿਆ ਉਹੀ ਧੋ ਕੇ ਪਾ ਲੈਣਾ ਯਾਰ ਮੈਂ ਇੰਨਾ ਨਹੀਂ ਯਾਰ ਮੈਂ ਇਦਾਂ ਹੀ ਆ ਬਸ
ਜੱਸੂ ਨੇ ਕਾਲਾ ਸਮਾਇਆ ਤੁਸੀਂ ਕਾਲੇ ਪਾ ਲਿਓ ਹੁਣ।
ਹੁਣ ਯਾਰ ਹੁਣ ਜੱਸੂ ਨੇ ਕਿਹੜਾ ਪੁੱਛ ਕੇ ਸਮਾਇਆ
ਪ੍ਰਵਿੰਦਰ ਦੱਸਦੀ ਸੀ ਮੈਨੂੰ
ਤੇ ਫਿਰ ਉਹ ਤਾਂ ਹੁਣ ਰੰਗ ਹੋਰ
ਅੱਜ ਤਾਂ ਰੰਗ ਹੋਰ
ਕਿਹੜਾ ਪਾਉਣਾ ਕਾਲਾ ਪਾਉਣਾ
ਆ।
ਅੱਜ ਤਾਂ ਰੰਗ ਹੋਰ ਸਲੇਟੀ ਆ ਕੁਛ ਅੱਧਰ ਕੀ
ਨਾ ਆਹੋ ਆਹੋ ਏਦਾਂ ਪਾਉਂਦੇ ਮੁੰਡੇ ਸਾਡੇ ਸੁੱਖੀ ਦੇ ਕੁੜੀ ਦੇ ਏਦਾਂ ਪਾ ਕੇ ਆਏ ਮਿੱਟੀ ਰੰਗੇ ਜਿਹਾ ਮੈਂ ਦਿਖਾ ਉਹ ਕੱਪੜਾ ਵੀ ਹੋ ਰਿਹਾ ਏਦਾਂ ਢਿਲਕ ਢਿਲਕ ਜਿਹਾ ਕਰਦਾ ਕੱਪੜਾ।
ਹਾਂ। ਦਿਖਾਈ ਫਿਰ ਸੁੱਕੀ ਦੀ ਵੀਡੀਓ ਦਿਖਾਈ ਕੱਢ ਕੇ ਐਲਬਮ ਫਿਰ ਉਹ ਪਹਿਲਾਂ ਟੈਲਕਮਾ ਜਿਹਾ। ਹਾਂ।
ਤੂੰ ਉਹ ਲੱਗਾ ਰਿਹਾ ਪਹਿਲਾਂ ਸੂਟਾਂ ਵਾਲਿਆਂ ਦੇ ਕਿਹੜਾ ਉਹ?
ਨਹੀਂ ਪਤਾ ਨਹੀਂ ਕਿਹੜਾ
ਨਹੀਂ ਸੱਚੀ ਪੁੱਤ।
ਨਹੀਂ ਮੇਰੀ ਵੇ ਮੁੰਡਿਆ ਇਹਦੇ ਵਿੱਚ ਹੋਰ ਰੰਗ ਹੈ ਨਹੀਂ ਕੋਈ?
ਤੂੰ ਮੈਨੂੰ ਲਾਤਾ ਸੂਟਾਂ ਵਾਲੇ ਮੈਂ ਤਾਂ ਬਾਹਰ ਆਵਾਜ਼ ਵੂਜ
ਕਾਲੇ ਇਹਦੇ ਵਿੱਚ
ਹਾਂ
ਮੇਰੀ ਗੱਲ ਸੁਣੋ
ਮਾਰਨ ਦਾ ਆਇਆ
ਇਹਦੇ ਚ ਆ
ਰਾਣੋ ਬਹੁਤ ਸੋਹਣਾ ਇੰਨਾ ਵੀ ਉਹ ਸਿਹਤ ਉਹਦੀ ਖਰਾਬ ਨਹੀਂ ਸੋਹਣੀ ਪੈਂਟ ਦੇ ਨਾਲ ਲੱਗਣੀ ਆ।
ਜਿਹੜੇ ਇੰਨੇ ਪੈਸੇ ਕੱਪੜਿਆਂ ਦੇ ਲਾਈ ਜਾਂਦੇ ਆਪਣੇ ਭਰਾ ਦਾ ਹੀ ਰੰਗ ਬਦਲ ਦੋ।
ਪਤਾ ਹੈਗਾ ਤੈਨੂੰ?
ਇਹੀ ਬੋਲਦੀ ਜਾਂਦੇ
ਉਹ ਕਹਿ ਦਿੰਦਾ ਆ ਗੂੜੇ ਆ ਮੈਨੂੰ ਬੁੜੀ ਵਾਂਗਣ
ਨਹੀਂ ਗੂੜਾ
ਨਹੀਂ ਰੰਗ ਪੱਕਾ ਆ
ਕਰ ਦਿੰਦਾ।
ਨਹੀਂ ਗੂੜਾ।
ਹਾਂ।
ਯਾਰ
ਜ਼ਿਆਦਾ ਪੱਕਾ ਆ
ਆਪਣੇ ਲਾਏ ਮੁੰਡਾ ਜਿਹੜਾ ਕੀ ਨਾ ਪਪਨ ਵਰਗਾ।
ਪਵਨ ਵਰਗਾ ਆਇਆ ਯਾਰ ਪਵਨ ਦੇਖ ਲਿਆ।
ਪਵਨ ਦਾ ਤਾਂ ਜ਼ਿਆਦਾ ਭੈੜਾ ਆ।
ਕੋਈ ਨਾ।
ਉਹ ਉਹੀ ਆ।
ਚੰਗਾ ਸੱਜ ਜਾਣੀ ਆ। ਜਦ ਕੱਪੜੇ ਪਾਏ ਹੁੰਦੇ ਸੋਹਣਾ ਲੱਗਦਾ
ਮੇਰੀ ਗੱਲ
ਆ ਪਿਆਰ ਗੂੜਾ ਰੰਗ ਲੈ ਲਓ ਇਹ ਚ ਹੋਰ ਕਾਲਾ ਲੱਗਣਾ ਆ।
ਆ।
ਨਹੀਂ ਨਹੀਂ ਫਿੱਕਾ ਵੀ ਸੋਹਣਾ
ਯਾਰ ਦੇਖ ਭੈਣਾਂ ਨੂੰ ਭਰਾ ਸੋਹਣੇ ਹੀ ਲੱਗਦੇ ਹੁੰਦੇ ਆ।
ਨਹੀਂ ਮੈਂ ਤਾਂ ਆਹੋ ਨਾ।
ਤੈਨੂੰ ਵਧੀਆ ਨਹੀਂ ਲੱਗਦਾ? ਆ ਜਿਹੜਾ ਮਰਜ਼ੀ ਰੱਖ ਲੈ ਮਣੀ ਆ ਰਹਿਣ ਦੇ ਜ਼ਿਆਦਾ ਵੱਡੀਆਂ ਆ।
ਕੰਸ ਮਾਮਾ।
ਉਹ ਅੱਛਾ ਭਰਾਵਾ ਮੈਂ ਉੱਦਾਂ ਦੇ
ਤੇਰੇ ਸਾਈਜ਼ ਦੀ ਆ ਪਈ ਇੱਥੇ।
ਭਾਈ ਅੱਧੀ ਬਾਂਹ ਦੀ ਹੈ
ਲੈ ਹੁਣ ਤੁਸੀਂ ਯਾਰ ਕੱਪੜੇ ਲੈਣੇ ਆ ਜਾਂ ਡਰਾਮੇ ਕਰਨੇ ਆ?
ਪੂਰੀ ਬਾਂਹ ਦੀ ਆ
ਉਹ ਲੈਣ ਗਿਆ ਆ ਮੁੰਡਾ।
ਅਗਰ ਅੱਧੀ
ਜੈਕਟ ਲੈਣ ਗਿਆ ਬਿਨਾਂ ਬਾਹਾਂ ਵਾਲੀ।
ਆਹੋ ਤੂੰ ਫੇਰ ਮੈਨੂੰ ਦੂਆ ਤਾਂ ਬਨੈਣ ਤਾਂ ਦੇ।
ਨਹੀਂ ਉਹ ਕੀ ਕਰਨੀ ਆ?
ਆ
ਉਹ ਵਿਗੇ ਉਦਣ ਨਹੀਂ ਜਨੇਤੇ ਜਾ ਜਾਣਾ ਉਹਨ ਪਾ ਕੇ ਜਾਣਾ
ਮਾਸੀ ਕਹਿੰਦੀ ਆ ਕੁੜਤੇ ਪਜਾਮੇ।
ਹੈਗੀਆਂ ਘਰ ਬਹੁਤ ਪਈਆਂ।
ਏ।
ਜੀ ਜੈਕਟਾਂ ਮੇਰੀ ਅਗਰ ਜਿੰਨਾ ਤੂੰ ਲੱਭੇ ਦਾ ਕਰਦੀ ਆ ਮੈਂ ਕਦੀ ਦੇਣ ਨਹੀਂ ਦੇ ਸਕਦਾ ਤੇਰਾ
ਆਏ ਅਸੀਂ ਸਗੀਆਂ ਤੋਂ ਵੱਧ ਆ।
ਮੇਰੀਆਂ ਐਨਕਾਂ ਨਾ ਤੋੜ ਦੇ ਏਦਾਂ।
ਉਹ
ਫੜ ਜਾ।
ਉਹ ਜਿਹੜੀ ਹੱਥ ਦਾ ਖੁੱਲ ਗਏ
ਕੀ ਹੋਇਆ ਤੈਨੂੰ?
ਸੈਰ ਦੇ ਕਿੱਦਾਂ ਪਿਆ
ਆ ਫੜ ਜਾ। ਮੈਂ ਲੈਣੀ ਨੀ ਮੈਂ ਲੈਣੀ ਨੀ
ਓਏ ਏਦਾਂ ਹੀ ਕਰਦਾ ਨੱਕ ਘੁੱਟ ਕੇ ਕਰਦਾ। ਕੁਛ ਨਹੀਂ ਹੋਇਆ ਭੈਣ।
ਫੜ ਜਾ।
ਇੰਨਾ ਲੱਪੇ ਦਾ ਤੇ ਤਾਏ ਦੀ ਕੁੜੀ ਕਰਦੀ ਆ ਚਾ ਚਾਚੇ ਦੀ।
ਤਾਏ ਦੀ ਨਹੀਂ ਹੈਗੀ। ਅੱਗੇ ਤੋਂ ਨਹੀਂ ਕਹਿਣਾ ਤਾਏ ਦੀ ਅੱਜ ਕਹਿਤਾ ਮੈਂ
ਆਹੋ।
ਚਾ
ਕੁੰਮ- ਅਗਲੇ ਨੂੰ ਛੱਡਦੀ ਨਹੀਂ ਜਿਹੜਾ ਏਦਾਂ ਕਹਿੰਦਾ ਆ।
ਇਹਨੂੰ ਕਿੱਦਾਂ ਛੱਡਤਾ?
ਆਹੋ।
ਹਾਂ।
ਰਾਮ
ਸਗਨੇ ਕੰਮ ਬੋਲਦਾ ਰਾਮਜਲਾ ਬਰੀ ਦਾ ਸਮਾਨ ਖਰੀਦਣ ਆਏ ਆ।
ਉਹ ਬਰੀ ਮੇਰੀ ਕੋਲ ਦੀ। ਮੇਰੇ ਲਈ ਤਾਂ ਸਾਲਾ ਸੌ ਲੱਗੇ। ਉਹ ਕਿੱਥੇ ਗਿਆ? ਮੇਰੇ ਮੈਂ ਕੱਛਾ ਤੱਕ ਨਹੀਂ ਹੱਲੇ ਲਿਆ ਰਿਸ਼ਤੇਦਾਰ ਹੀ ਨਹੀਂ ਪੂਰੇ ਹੋਣ ਦੇ ਉਹਦੇ।
ਬੇਕ ਬੇਕ ਬਨੈਣ ਲਿਆ ਮੁੰਡਿਆ।
ਬਨੈਣ ਸ- ਕਿਹੜੀ ਸਫੇਦ ਨੇ
ਹਾਏ।
ਵੱਡੀ ਆ
ਮੈਂ ਤੈਨੂੰ ਅੱਗੇ ਵੀ ਕਹਿੰਨੀ ਹੁੰਨੀ ਤੈਂ ਮੇਰੇ ਕਰ
ਉਹ ਲੈ।
ਕਾਲੀ ਦੇ ਦੇ
ਦੇਣਾ ਕੁਛ ਨਾ ਕੁਛ
ਬਨੈਣ ਕਿਹੜੀ ਦਵਾਂ
ਕਾਲੀ ਦੇ ਦੇ
ਮੈਂ
ਕਾਲੀ ਦੇ ਦਾਂ?
ਥੱਲੇ ਪਾਉਣ ਵਾਲੀ
ਤੈਨੂੰ ਕਹਿੰਨੀ ਆ ਨਾ ਕੁੱਟਿਆ ਕਰ।
ਥੱਲੇ ਪਾਉਣਾ
ਲੱਭਾ
ਰਾਣੋ ਇਹਨੇ ਮੇਰੇ ਕੋਲ ਜ਼ਖਮ ਕਰ ਦੇਣਾ।
ਵੇ ਤੂੰ ਮੇਰੀ ਭੈਣ ਅੰਨੀ ਕਾਣੀ ਕਰਦਾ ਨਹੀਂ ਵਿਆਹ ਤੱਕ।
ਲੱਭਾ।
ਉਹ ਕੀ ਹੋਇਆ?
ਨਹੀਂ ਸੱਚੀ ਵਿੱਚ ਖੁੱਬ ਕੇ ਦੇਖੀ ਤਾਂ।
ਓਏ ਲਾਲ ਹੋ ਗਈ ਅੱਖ ਕੁਝ ਨਹੀਂ ਹੋਇਆ ਕੀ ਹੋਇਆ ਲੱਭੇ ਨੂੰ
ਲੱਭਾ।
ਮੈਂ ਇਹਨੂੰ ਕਹੀ
ਐਵੇਂ ਹੀ ਫਸਾਗਨੇ ਕੰਮ ਬੋਲਦਾ ਐਵੇਂ ਹੀ। ਇਹਨੂੰ ਠਾਹ ਤਾਂ ਐਵੇਂ ਹੀ। ਮਨੀ ਵੀ ਨਹੀਂ ਕੁਛ ਕਹਿੰਦਾ
ਕਾਲੀ ਕਾਲੀ ਬਨੈਣ ਵਾਲਾ
ਕਾਲੀ ਦੀ
ਕੱਚਾ ਦੇ
ਐਦਾਂ ਲੱਗਾ ਜਿਹਦਾ ਬਨੇਰੇ ਦੇ ਕੰਮ ਹੁੰਦਾ ਕਾਲੇ ਕਾਲੇ ਪੋ ਆ ਗਏ ਉਹਦੇ।
ਤੈਨੂੰ ਮੈਂ ਕਹਿੰਦੀ ਹੁੰਦੀ ਐਨਕਾਂ। ਮੈਂ ਕਿਹਾ ਐਨਕਾਂ ਨਾ ਕੁੱਟਿਆ ਕਰ ਏਦਾਂ ਜਾਂ ਦੂਆ ਕਰ ਨਹੀਂ ਆਹ ਦੇਖ ਲੈ ਖੁੱਬ ਗਈ।
ਅੱਛਾ ਠੀਕ ਹੈ ਐਨਕਾਂ ਰੇਵਨ ਦੀਆਂ। ਮਾਸੀ ਜੇ ਮਾਮਾ ਤੁਹਾਡਾ ਆ ਹੁੰਦਾ।
ਹੂੰ।
ਆ ਦੋ ਨਿੱਕਰਾਂ ਦੇ।
ਦੋ ਆ।
ਚਿੱਟੀ ਲੈਣੀ ਆ ਸੀ ਚਿੱਟੀ।
ਮਾਮੇ ਨੂੰ ਕਹੇ ਮਾਮੇ ਨੂੰ ਕਹੇ ਇਹਨੂੰ ਪਾ ਕੇ ਨਾ
ਕਮੀਜ਼ ਦੂਈ ਬਨੈਣ
ਸਵਾਦ ਆਓ ਲਾਸਟ ਤੱਕ ਪਵਾ ਕੇ ਸਵਾਦ
ਮੇਰੀ ਗੱਲ ਸੁਣ। ਮਾਮੇ ਨੂੰ ਕਹੇ ਇਹਨੂੰ ਪਾ ਕੇ ਨਾ ਏਦਾਂ ਕਰਨੀ ਚੈੱਕਸ ਪੂਰਾ ਕੰਮ ਚੈੱਕਸ ਚੈੱਕਸ ਕਰਨਾ ਦੇਖ ਲੈਕਸ ਕੋ ਜੀ
ਚਿੱਟੀ ਬਨੈਣ ਲੈਣੀ ਪੁੱਤ।
ਬੇ ਇਹ ਨਾ ਦੇ ਕੱਛਾ ਨੂੰ
ਨਹੀਂ ਉਹ ਕਹਿੰਦੇ ਕਾਲੀ
ਹੋਰ ਇਹਨੂੰ ਬ੍ਰੇਕਾਂ ਵਾਲਾ ਦੇ ਦੇ।
ਉਹ ਡੱਬੀਆਂ ਵਾਲੇ ਜਿਹੜੇ ਹੁੰਦੇ ਉਹ ਦੇ ਉਹ ਸਿਆਣਾ ਬਿਆਣਾ ਨਹੀਂ
ਕਿਹੜਾ ਦਿੱਤਾ
ਬ੍ਰੇਕਾਂ ਉਹ ਸ਼ਾਲਟਾਂ ਵਾਲੇ ਸ਼ਾਲਟਾਂ ਵਾਲੇ
ਹੁੰਦਾ ਦਿਖਾਉਣੇ ਵਾਲੇ
ਨਹੀਂ ਨਹੀਂ ਇਹੀ ਪਾਉਂਦਾ ਮਾ
ਇਹੀ ਪਾਉਂਦਾ ਮਾਮਾ ਦੇਖ
ਨਹੀਂ ਇਹ ਨਹੀਂ ਮਾਮਾ ਪਾਉਂਦਾ
ਮੈਂ ਦੇਖਿਆ ਨਾ ਉਹਦਾ ਇਹ ਤੋਂ ਵੀ ਵਧੀਆ ਉਹਦਾ
ਬਨੈਣ ਕਾਲੀ ਨਹੀਂ ਲੈਣੀ।
ਕੱਛਾ ਵੀ ਆ ਲੋ ਆ ਲੋ
ਲੈ ਜਦੋਂ ਆ ਕੱਛਾ ਵਾਲੇ ਪਾ ਲਿਆ ਨਾ ਮਾਮੇ ਨੂੰ ਕਹਿੰਦਾ ਏਦਾਂ ਕਰਨਾ ਕੱਛਾ ਪਾ ਕੇ ਯੈਸ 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 ਏਦਾਂ ਕਰਨਾ ਇਹਦੇ ਕੱਛੇ ਦੇਖੋ ਅਮੂਲ ਮਾਚੋ ਲਕਸ
ਉਹ ਮਾਮਾ ਨਹੀਂ ਪਾਉਂਦਾ ਕੱਛਾ ਮੰਮਾ।
ਇਹ ਨਹੀਂ ਪਾਉਂਦਾ ਉਹ।
ਲਕਸ ਕੋ ਜੀ ਹੋਰ ਉਹਨੂੰ ਸ਼ਰਟਾਂ ਵਾਲਾ ਬ੍ਰੇਕਾਂ ਵਾਲਾ ਲੈ ਲਈਏ
ਇਹ ਨਹੀਂ ਪਾਉਂਦਾ ਡੱਬੀਆਂ ਵਾਲਾ ਲੈ ਦੇ ਕਾਕਾ
ਉਹ ਡੱਬੀਆਂ ਵਾਲਾ।
ਜਿਹਦਾ ਵਿਆਹ ਉਹਨੂੰ ਤੁਸੀਂ ਟੈਕ ਬਲੈਂਡ ਤੱਕ ਨਹੀਂ ਲੈ ਕੇ ਦਿੱਤੀ ਰਿਸ਼ਤੇਦਾਰ ਹੀ ਨਹੀਂ ਪੂਰੇ ਹੋਣ ਤੇ ਉਹਦੇ ਆਹ ਦੇਖ ਲਕਸ ਕੋ ਜੀ ਦੇਖੋ ਭੈਣ ਜੀ ਚੱਡੀ ਪੇ ਗੱਡੀ ਮਾਮਾ ਭਾਵੇਂ ਚਾਰ ਵਾਰੀ ਲਾਵੇ ਤੇ ਚਾਰ ਵਾਰੀ ਪਾਵੇ ਕੱਛਾ ਨਹੀਂ ਪਾਟੇਗਾ।
ਰਾਮ ਦਿਆ ਹਰ ਜਾ।
ਭਾਵੇਂ ਕੱਲਾ ਪਿੰਡ ਚ ਕੱਛਾ ਹੀ ਪਾ ਕੇ ਘੁੰਮੀ ਜਾਵੇ ਸਾਲੇ ਦਾ ਰੋਵੇ 4x ਨੈਕਸਟ ਦਾ ਰੋਵੇ ਉਹ ਆ
ਛਿੱਤਰ ਖਾਣੇ ਔਰ ਕੱਚਾ ਸਾਰਿਆਂ ਚ ਕੰਮ ਕੇ।
ਪੈਸੇ ਲੱਗਣੇ ਇੱਥੇ
ਓਏ ਇੱਥੇ ਇੱਥੇ ਕੱਛੇ ਦੇ ਪੈਸੇ ਲੱਗਣੇ ਆ ਕੰਮ ਕੱਛੋ ਕੱਛੀ ਹੋ ਜਾਣਾ ਸਾਰੀ ਉਮਰ ਉਹਨੇ ਕੱਛਾ ਹੀ ਨਹੀਂ ਧੋਣਾ। ਕੱਛਾ ਹੀ ਦੇਖੋ ਭੈਣ ਜੀ ਕਿੰਨਾ ਸੋਹਣਾ ਕੱਛਾ ਕੱਛੇ ਦਾ ਕੱਪੜਾ ਦੇਖੋ।
ਤੂੰ ਮੇਰੀ ਗੱਲ ਸੁਣ।
ਕੰਮ ਕੱਛੋ ਕੱਛੀ ਹੋ ਗਿਆ।
ਕਾਤੇ ਦੂ ਆ ਪਾਉਂਦਾ ਹੈ ਮਨੀ ਉਹ ਕੱਚਾ।
ਉਹ ਯਾਰ ਮੈਂ ਉਹਦੇ ਕੱਛੇ ਦੇਖਦਾ ਉਹ ਕੱਛੇ ਦੇਖਦਾ ਆ ਉਹ ਉਹਦੇ ਕਿਹੜਾ ਪਾਇਆ ਮਾਮਾ ਪੈਂਟ ਚੱਕੀ ਥੱਲੇ ਕੱਛਾ ਦੇਖਣਾ ਕਿਹੜਾ ਪਾਇਆ ਇਹ ਹੁਣ ਉਹਨੂੰ ਪਤਾ ਲਾਓ ਫੋਨ। ਮਾਮੇ ਲਾਓ ਵੇ ਮਾਮੇ ਨੂੰ ਪਰ ਜਾ ਸਾਡੀ ਤੁਸੀਂ ਮਾਮੀ ਲਿਆਉਂਦੇ ਮਾਮੀ ਦਾਦੀ ਜਿਸ ਤੁਹਾਡੇ ਮਾਮਾ ਜੀ ਇਹ ਕੱਛੇ ਨਹੀਂ ਪਾਉਂਦੇ। ਕੰਨ 'ਚ ਜਾ ਕਹਿੰਦੀ ਵੇ ਮਾਮੇ ਹੁਣ ਕਿਹੜਾ ਪਾਉਂਦੇ ਆ?
ਉਰੇ ਤੂੰ ਮੇਰੀ ਗੱਲ ਸੁਣ ਲੱਭੇ ਨੂੰ ਪੁੱਛ ਲਵੇ ਆ ਨਿੱਕਰ ਲੈ ਲਈਏ।
ਹਾਂਜੀ। ਨਹੀਂ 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 ਕਰਿਆ ਕੱਛਾ ਹੈ ਉਹਦੇ ਇਹ ਕੈਪਰੀ ਨਹੀਂ ਇਹ ਕੰਮ ਕੱਛੋ ਕੱਛੀ ਲਸਕਟ ਦੇਖੋ ਮਾਮ।
ਨਹੀਂ ਕਰੇ ਕੈਪਰੀ ਨਹੀਂ ਗਈ।
ਜਿੰਨਾ ਮਰਜ਼ੀ ਚਾਹੇ ਮਾਮੇ ਦਾ ਲੱਕ ਏਡਾ ਕੁ ਚਾਹੇ ਏਡਾ ਕੁ, ਕੰਮ ਕੱਛੋ ਕੱਛੀ ਹੋਏਗਾ।
ਲੈ ਲੈ
ਦੱਸੋ ਕਿਹੜਾ ਲੈਣਾ ਤੁਸੀਂ ਲਕਸ ਨਹੀਂ ਇੱਕ ਮਿੰਟ ਭੈਣ ਜੀ ਤੁਸੀਂ
ਆ ਹੀ ਦੇ।
ਢਿੱਡ ਦੁਖਣ ਲੱਗ ਪਿਆ
ਉਹਨਾਂ ਦੇ ਸਿਸਟਰ ਹੋ ਤੁਸੀਂ ਸਿਸਟਰ ਹੋ ਆਹ ਦੇਖੋ ਕੱਛਾ ਦੇਖੋ ਚਾਹੇ ਇਹ- ਇਹਨੂੰ ਇਦਾਂ ਪਾ ਕੇ ਸ਼ੈਫ ਵੀ ਬਣ ਸਕਦਾ ਆ ਕੁਛ ਵੀ ਹੋ
ਆਹੋ।
ਵਾਹ ਵੇਚਿਆ ਨਹੀਂ
ਸਕਦਾ। ਮੇਰੀ ਗੱਲ ਸੁਣੋ ਠੀਕ ਹੈ ਇਸ ਕੱਛੇ ਨੂੰ
ਦੇਖਦਾ ਹੀ ਨਹੀਂ
ਤੂੰ ਪਾਲਾ
ਪਾ ਕੇ ਸ਼ੈਫ ਵੀ ਬਣ ਸਕਦਾ ਉਦਾਂ ਵੀ ਰਹਿ ਸਕਦਾ ਦੱਸੋ
ਆਈ ਇਹ ਕਾਲੀ ਬਣਾ ਲੈ ਲਓ ਕਾਲੀ ਸਹੀ ਹੈ ਚਿੱਟੀ ਨਾਲ ਲਓ ਜੇ ਨਾ ਵੀ
ਆਹ ਦੇਖੋ
ਉਹ ਭਰਾਵਾ ਮਾਮੇ
ਧੋਤੀ ਦਿਨ ਕੱਢ
ਆ ਲੈ ਰਾਤ ਨੂੰ ਨਹਾਉਣ ਲੱਗੇ ਜੇ
ਉਹ ਕਾਲੀ ਬਲੈਣ ਮਾਮੇ ਦਾ ਰੰਗ ਏਦਾਂ ਦਾ ਯਾਰ।
ਉਹ ਚਿੱਟੀ।
ਹੋਇਆ ਹੋਇਆ ਏ ਮਾਸੀ ਆ ਆ ਇੱਕ ਪਰਫਿਊਮ ਦੇ ਦੋ ਮੇਰੇ ਮਾਮੇ ਨੂੰ।
ਅਕਲ ਕਰ ਲੈ ਥੋੜਾ ਜਿਹਾ
ਇਹ ਦੇ ਦੋ ਆ ਲੈ ਲੈ ਜਾਣਾ ਮਾਮੇ ਨੂੰ ਦੇਣਾ ਹੀ ਦੇਣਾ।
ਨਹੀਂ ਨਹੀਂ ਹੈਗਾ ਮਾਮੇ
ਆ ਵੀ ਕਾਲੇ ਰੰਗ ਦਾ ਦੇ ਦਿਓ
ਓ ਲੈ।
ਆ ਕਰ ਮਾਮਾ ਕਾਲੇ ਕਾਲੇ ਬਲੈਕ ਗੋਲੇ ਗੋਲੇ ਬੱਕਰੇ ਤੇ ਕਾਲੇ ਇੱਕ ਚਸ਼ਮਾ ਵੀ।
ਚੱਕ ਮਾਮ ਮਾਮੇ ਨੂੰ ਬਲੇਜ਼ਰ ਦੇ ਦੇ ਆ ਲੈ
ਇੱਕ ਮਿੰਟ ਕਾਲਾ ਚਸ਼ਮਾ ਦਿਖਾਇਓ
ਆ ਪਲਾ ਪਲਾਜ਼ੋ।
ਗੋਪੀ ਬਲੇਜ਼ਰ ਦੇ ਦੇ ਮਾਮੇ ਨੂੰ ਪਲਾਜ਼ੋ
ਹਾਂ
ਆ ਕੀ ਆ?
ਪਲਾਜ਼ੋ ਆ
ਬਲੇਜ਼ਰ।
ਬਲੇਜ਼ਰ ਬਲੇਜ਼ਰ ਕੋਟ
ਪਲਾਜ਼ੋ ਉਹ ਪਲਾਜ਼ੋ
ਠੀਕ ਅੱਛਾ। ਇਹ ਪੈਂਟ ਨਾਲ ਸੋਹਣਾ ਲੱਗੂ ਉਹਦੇ ਨਾਲ ਇਦਾਂ
ਬਲੇਜ਼ਰ
ਨਹੀਂ ਇਹ ਨਹੀਂ ਇਹਨਾਂ ਨਿੱਕਰਨਾ ਪੈਣਾ ਇਹਨਾਂ।
ਉਹ ਤੇਰਾ ਏਦਾਂ ਦਾ।
ਇਹ ਉਹ ਤਾਂ ਕੱਛਾ ਪਾ ਕੇ ਦੇਖ ਲੈਣੇ ਮਾਮੇ ਦੇ ਸਾਈਜ਼ ਆ ਵੀ ਜਾਊਗਾ ਪੂਰਾ
ਉਹ ਆ ਜਾਣਾ ਆ।
ਪਤਾ ਚੈੱਕ ਤਾਂ ਕਰ ਲਈਏ
ਰਾਣੋ ਕਿਹੜਾ ਲੈਣਾ ਆ ਉਹਨੇ ਆਹ ਕੋਟ?
ਓਏ ਉਹ ਕਾਹਨੂੰ ਖਰਾਬ ਕਰ ਦੇਣਾ ਮਹਿੰਗਾ ਹੈਗਾ ਆ।
ਇੰਨਾ ਕੁ ਹੈਗਾ ਹੌਲੀ ਜੂ
ਐਵੇਂ ਉੱਤੋਂ ਦੀ ਪਾਈ ਜਾਂਦਾ ਆ।
ਦੇ ਪਤਾ ਲੱਗੇ ਕਿ
ਮੈਂ ਕਿਹਾ ਨੂੰ ਟੋਮੀ ਦੇ ਸ਼ੋਰੂਮ 'ਚ ਖੜੀ ਦੀਪ ਕਲੈਕਸ਼ਨ ਦੇ ਹੀ ਆਏ ਆ।
ਥੱਪੜ ਮਾਰੇ ਦੇ ਬੂਥੀ ਤੇ ਹੈਲੋ। ਉਹ ਬਲੇਜ਼ਰ ਪਾਉਣਾ ਉੱਤੇ ਤੂੰ।
ਵੇਲ ਕਰੋ
ਲੈ ਤੂੰ ਕੋਈ ਕੋਟੀ ਲੈ ਕੇ ਦੇ ਉਹਨੂੰ ਕੋਈ ਚੱਜ ਦੀ
ਐਦਾਂ ਐਦਾਂ ਪਾਉਣਾ।
ਹੈ
ਹੋਰ ਉਹਨੂੰ ਸਵੈਟਰ ਲੈ ਲੈ ਬ- ਪਾਉਣਾ ਹੀ ਆ ਬਲੇਜ਼ਰ।
ਆ ਕੀ ਹੋਇਆ
ਉਹ ਜਿੱਦਾਂ ਬਲੇਜ਼ਰ ਜਿਹਾ ਉੱਪਰ ਕੋ ਪੈਂਟ ਸ਼ਰਟ ਦੇ ਪਾਉਣਾ।
ਹਾਲ ਲੈਣਾ ਇਹਨੇ।
ਨਹੀਂ ਬੋਲਦੀ ਅੰਮਾ ਕਿੰਨੀ ਤੇਰੇ ਤੋਂ ਕਿੰਨਾ ਵੱਡਾ ਓਏ ਤੂੰ ਬਲੇਜ਼ਰ ਪਾਉਣਾ। ਭਾਜੀ ਇਦਾਂ ਕਹ ਭਾਜੀ ਤੁਸੀਂ ਬਲੇਜ਼ਰ ਪਾਉਣਾ।
ਆ ਦੇ ਉਹ ਮੇਰੇ ਦਾ ਜਜਿਆ ਬਹੁਤ ਲਕਸ ਕੋਜੀ
ਅੰਮਾ ਭਾ ਅੰਕ ਭਾਜੀ ਕਹਵੇ।
ਬਲੇਜ਼ਰ ਮੈਂ
ਆਪਣਾ ਲਕਸ
ਏਦਾਂ ਹੀ ਚੱਲ ਜਾਈਂ ਕੱਛਾ ਪਾ ਕੇ।
ਕਿਹਾ ਲੈ ਲਵਾਂ
ਉਹ ਮੈਂ ਵਿਆਹ ਦੇ ਇੱਦੇ ਨਾ ਜਾ ਜਾ ਉਹਦੀ ਪੈ ਜਾਓ ਮੈਨੂੰ ਕਹਿਣਾ ਵਾਓ ਸਲੇ ਨਹੀਂ
ਆ ਬਰਾਤੇ ਜਾਣਾ ਮਿਲਣੀ ਹੋਣੀ ਮਾਮੇ ਦੀ।
ਮੁੰਦੀ ਮਾਂਦੀ ਹੈ ਨੀ ਉਹਨੂੰ ਹੁਣੇ ਦੱਸ ਦੇ ਮੁੰਦੀ ਮਾਂਦੀ ਹੈ ਨਹੀਂ ਮਾਮੇ ਨੂੰ
ਕਰਾਉਣੀ ਕਿਹਨੇ ਕਿਹਾ ਮੁੰਦੀ ਹੈ ਨਹੀਂ। ਪਹਿਲੇ ਦੱਸ ਦੇ ਉਹ ਮੇਰੇ ਕੋਟ ਪਾਇਆ ਬਹੁਤ ਸੋਹਣਾ ਲੱਗਣਾ ਆ ਮੈਂ ਇੱਕ ਫੋਟੋ ਖਿੱਚ ਮੇਰੀ।
ਲੱਭੇ ਕਰਾਉਣੀ ਆ।
ਲਕਸ ਕੋਜੀ ਆਪਣਾ ਲਕਸ ਪਹਿਨ ਕੇ ਚੱਲ।
ਕੱਛਾ ਲਾ ਥੱਲੇ।
ਨਹੀਂ ਤੂੰ ਖਿੱਚ।
ਕੱਛਾ ਕੱਛਾ ਲਾ ਲਾ
ਖੁੱਲਾ ਕਰੀ ਜਾਂਦਾ ਉਹਨੇ ਪਾਉਣਾ ਨਹੀਂ ਇੰਨੀ ਕੁ ਤਾਂ
ਓ ਯਾਰ ਕੀ
ਓਏ ਆ ਜ਼ਿਆਦੇ ਆ
ਉਹਦੀ ਲੱਤ ਆ ਆਹ ਇੰਨੀ ਕੁ ਲੱਤ ਆ ਖੁੱਲਾ ਹੋ ਜਾਣਾ ਕੱਛਾ ਉਹਦਾ ਅੰਮਾ।
ਗੋਪੀ ਮੇਰੀ ਇੱਕ
ਉਹ ਇੱਕ ਦੁਬਾਰਾ ਖਿੱਚੀ।
ਉਹੀ ਗੱਲ ਆ ਗੋਪੀ ਯਾਰ ਸਾਰੇ ਖਹਿਰੇ ਨੇ ਕੱਛਾ ਹੀ ਦੇਖੀ ਜਾਣਾ ਮਾਮੇ ਨੇ ਕੱਛਾ ਕਿੱਦਾਂ
ਇੱਕ
ਨਹੀਂ
ਦਾ ਲੈ ਲਿਆ
ਪਤਾ ਲੱਗੇ।
ਹੁਣ ਆਪ ਕੱਛੇ ਦੇ ਅਗਲੇ ਨੂੰ ਪੈਸੇ ਦਵੋ। ਖੁੱਲਾ ਕਰਤਾ ਅਗਲਿਆਂ ਦਾ ਕੱਛਾ ਤੂੰ।
ਇੱਕ ਹੋਰ ਇੱਕ ਹੋਰ ਇੱਕ ਹੋਰ ਇੱਕ ਫੋਟੋ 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 ਹੀ ਕਰਾਓ।
ਅਗਲੇ ਨੇ ਆਪਣਾ ਲਾ ਕੇ ਦਿੱਤਾ।
ਸ਼ਰਮ ਤਾਂ ਨਹੀਂ ਆਉਂਦੀ ਇਹਨੂੰ ਵੱਡ ਬਲੇਟ ਨੂੰ ਇਹਨੂੰ।
ਯਾਰ ਪਵਨ ਵਰਗਾ ਹੈ ਯਾਰ
ਹੈਗੀ ਸ਼ਰਮ ਇਹਨੂੰ
ਕੱਛਾ ਲਾ ਐਵੇਂ ਉਹ ਤੇ ਹੁਣ ਸਿਰ ਪਾਈ ਹੁਣ ਕੱਛੇ ਦੇ ਪੈਸੇ ਖੁੱਲਾ ਹੋ ਜਾਣਾ
ਓਏ ਉਹਦੇ ਪਾ ਲੈਣਾ ਆ।
ਨਹੀਂ ਨਹੀਂ ਲਾ ਕੰਪਨੀ ਦਾ ਕੱਛਾ ਵਧੀਆ
ਇਹ ਸ਼ਹਿਰ 'ਚ ਥੋੜੀ ਪੈਣਾ।
ਆ ਮਾਸੀ ਤੂੰ ਪਾਈ ਬਲੇਜ਼ਰ।
ਕਿਹੜੀ ਕੰਪਨੀ ਦਾ
ਮੈਂ ਕਾਹਤੇ ਪਾਵਾਂ
ਕੋਈ
ਉਹ ਮਾੜੇ ਜਿਹਾ ਪਾ ਕੇ ਤਾਂ ਦੇਖ
ਮੈਂ ਨਹੀਂ
ਹੋਊਗੀ
ਕਿੱਦਾਂ ਲੈ ਮਾੜੇ ਪਾ ਲਾ ਰਾ। ਕਚਾ
ਹਟ ਜਾ ਹਟ ਜਾ ਮੇਰਾ ਸਿਰ ਅੱਗੇ ਬਹੁਤ
ਬੇ ਕੱਪੜੇ ਹੋ ਲਾ ਕੱਛਾ।
ਉਹ ਚੈੱਕ ਕੀਤਾ ਉਹਦੇ ਆ ਜਾਣਾ ਇਹ ਟੈਟ ਹੀ ਆ।
ਮਾਸੀ
ਹਟ ਜਾ ਹਟ ਜਾ ਹਟ ਜਾ ਹਟ ਜਾ।
ਲਕਸ ਕੋ ਜੀ ਆਪਣਾ ਲਕਸ ਪਹਿਨ ਕੇ ਫਰੰਟ ਲਾਓ।
ਰਾਣੋ ਕਿਹੜਾ ਆ ਲੈਣਾ ਆ ਫੇ ਇੱਕ?
ਦੇਖ ਲਾ।
ਆ ਲੈ ਲਾ ਫੇ। ਆ ਲੈ ਲਾ। ਆ ਸੋਹਣਾ ਲੱਗਣਾ ਹੈ
ਨਾ ਉਹ ਯਾ ਬਲੇਜ਼ਰ ਬਲੂਜ਼ਰ ਕੀ ਤੁਹਾਡਾ ਦਿਮਾਗ ਖਰਾਬ ਕਰੇ ਐਡਾ ਕੈਂਬਰ ਪੈਣਾ। ਜੇ ਮੈਨੂੰ ਪਤਾ ਹੁੰਦਾ ਇੰਨੇ ਕੱਪੜੇ
ਲੈ ਠੰਡ ਹੋ ਜਾਣੀ
ਲੈ ਦਾ ਠੰਡ ਪੁੱਤ ਦੀਵਾਲੀ ਤੋਂ ਬਾਅਦ ਹੋਣੀ ਆ
ਹੁੰਦੇ ਆ ਮੈਂ ਗਰਮੀਆਂ 'ਚ ਵਿਆਹ ਰੱਖ ਲੈਂਦਾ ਹਾਂ
ਚੱਲ ਏਦਾਂ ਏਦਾਂ
ਮਾਮੇ ਦੀ ਵੀ ਟੋਰ ਬਣਾ ਦੇ।
ਯਾਰ ਸਿਆਣੇ ਬੰਦੇ ਨੂੰ ਜ਼ਿਆਦਾ ਠੰਡ ਲੱਗਦੀ ਆ।
ਮੇਰੀ ਗੱਲ ਸੁਣ ਏਦਾਂ ਕਰਦੇ ਆ ਰੋਕ ਲਾਨੇ ਆ
ਹਾਂ। ਚਾਰ ਦਿਨ ਬੱਕਰਾ ਖੜਾ ਦੋ ਉਹਨੂੰ ਆਪੇ ਗਰਮੀ ਗਰਮੀ ਹੋ ਜਾਣਾ ਹਾਂ
ਨਹੀਂ। ਗੱਲ ਤਾਂ ਸੁਣ ਲੈ।
ਯਾਰ ਮਾਮੇ ਗੋਪੀ ਹਲੇ ਯਾਰ ਮਾਮੇ
ਭੈਣ ਬਲੇਜ਼ਰ ਨੂੰ ਰੋਕ ਲਾਨੇ ਆ
ਆਹੋ ਰੁਕ ਲਾ
ਹਲੇ ਰੋਕ ਲੋ
ਦੇਖਦੇ ਆ ਮੌਸਮ ਕਿੱਦਾਂ ਦਾ ਆ।
ਹਾਂ ਹਲੇ ਦੇ ਲੋ ਹਲੇ ਮਹੀਨਾ ਪਿਆ ਆ, ਜੇ ਤਾਂ ਗਰ ਮੈਨੂੰ ਦੱਸ ਦਿੰਦੇ ਮੈਂ ਵਿਆਹ ਗਰਮੀਆਂ 'ਚ ਰੱਖ ਦਿੰਦਾ।
ਹਲੇ ਪਿਆ ਮਹੀਨਾ ਡੇਢ ਮਹੀਨਾ ਗੋਪੀ ਤੇਰੇ ਵਿਆਹ ਨੂੰ। ਮੰਮਾ ਹੁਣ ਇਹਨੂੰ ਕਹ ਗੱਲ ਕਰ ਹੁਣ ਤੇਰੀ ਗਲਹਿਰੀ ਜੀ ਮੰਗੀ ਗਈ ਇਹਨੂੰ ਕਹ ਚਾਚਨਾ
ਕੱਚੇ ਦੀ
ਗਲਹਿਰੀ ਯਾਰ ਕਰਦਾ
ਬਣਾ
ਇਹ ਨਾ ਕਲਾ
ਕੀ ਆ
ਉਹ ਵੀ
ਹਾਂ ਆਣਾ
ਇੱਧਰ ਦੇ
ਤੇਰੇ ਆਉਣਾ ਆ ਇਹ
ਮਾਸੀ
ਓਏ ਉਦਾਂ ਦੇ ਮੈਂ ਸੋਹਣਾ ਲੱਗਦਾ ਹਨਾ ਉਹ ਰਹਿਣ ਕੋੜ ਵੇ।
ਭੈਣ
ਭੈਣ
ਸੋਹਣਾ
ਨੇੜੇ ਜੇ ਜਾ ਕੇ ਲੈ ਲਵਾਂਗੇ
ਢਿੱਡ ਖਿੱਚ ਪਹਿਲਾਂ ਅੰਦਰ ਨੂੰ।
ਲੈ ਲਵਾਂਗੇ ਠੀਕ ਹੈ
ਹਨਾ ਆ ਲੈ ਲਾ ਦੋ ਚੀ- ਚੀਜ਼ਾਂ
ਲੈ ਢੱਡ ਹੈ ਕਿੱਥੇ
ਚੱਲ ਪੁੱਤ ਇਹਨਾਂ ਦਾ ਹਿਸਾਬ ਕਰ ਤੂੰ
ਹਵਾ ਛੱਡ ਪਹਿਲਾਂ ਜਿਹੜੀ
ਆ
ਐਦਾਂ ਤਾਂ ਨਹੀਂ ਲੱਗਦਾ
ਖਿੱਚੀ ਹੋਈ ਆ।
ਪੈਂਟ ਉਹ ਕਹਿੰਦਾ ਮੈਂ
ਜਿੱਦਾਂ ਮਾਸਟਰ
ਆ ਇਹਨਾਂ ਦਾ ਕਰ ਲੈ
ਪੈਂਟ ਲਿਆ ਦਿੰਦਾ ਤੁਹਾਨੂੰ ਹੋਰ
ਆਇਆ ਹੁੰਦਾ ਓਏ ਆ ਵੀ ਲੈ ਕੇ ਜਾਣਾ।
ਆ ਪਾ ਦੇ ਲਿਫਾਫੇ ਸਾਨੂੰ ਕੀ?
ਆਹਾ। ਐਦਾਂ ਲੱਗਦਾ ਜਿੱਦਾਂ ਹਨਾ ਪਰ ਉਹ ਮੈਂ ਸੁਨੱਖਾ ਹੀ ਬਹੁਤ ਲੱਗਦਾ ਵਾਹ। ਹਾਈ ਹੈਲੋ ਸਰ ਮੈਨੂੰ ਕਿਸੇ ਨੇ ਕਹਿਣਾ ਨਹੀਂ ਮੈਂ ਤਾਂ ਕਹਿਣਾ।
ਮੀਆਂ ਮਿੱਠੂ ਆਪਣੇ ਮੂੰਹ 'ਚ ਹੋਈ ਜਾਂਦਾ।
ਓਏ।
ਹਾਂ ਕੀ ਹੋਇਆ
ਗਲਹਿਰੀ ਜਿਹੀ ਤੇ ਗਲਹਿਰੀ ਜਿਹੀ ਕਰਦੇ ਕੀ ਆ।
ਮੈਂ ਨਾਲ ਬੈਠੇ ਆ
ਯਾਰ ਮਾਮੇ ਦਾ ਰੰਗ ਏਦਾਂ ਦਾ ਆ ਯਾਰ।
ਫੇਰ ਗਿਆ ਮੇਰਾ ਰੰਗ ਵੀ ਕਾਲਾ ਹੀ ਆ
ਯਾਰ ਰੰਗ ਦਾ ਸੱਦ ਹੋ ਗਈ ਰੰਗ ਰੰਗ ਨਹੀਂ ਹੈ ਯਾਰ ਆਹ
ਯਾਰ ਉਹਦਾ ਰੰਗ ਕਿਤੇ
ਯਾਰ ਇਹਦਾ ਕਾਂ
ਰੰਗ ਪਤਾ ਕਿੰਨਾ
ਮਾੜਾ ਲੈ ਤਾਂ।
ਭਾਰਾ ਜਿਹਾ ਲੱਗਦਾ ਮੈਨੂੰ ਵਿੱਚ ਨੂੰ
ਸੋਹਣਾ ਤੇਰੇ ਨਾਲੋਂ ਸੋਹਣਾ ਰੰਗ ਆ
ਕਿੰਨਾ ਸਾਜਦਾ ਦੇਖ ਮੁੰਡਾ ਕਿੰਨਾ
ਲੈ ਤਾਂ।
ਤੇਰੇ ਨਾਲੋਂ ਸੋਹਣਾ ਰੰਗ ਆ ਇਹ
ਲੈ
ਹੈ
ਓਏ ਹੱਥ ਨਹੀਂ
ਸੋਹਣਾ ਆ ਦੇਣਾ
ਸੋਹਣਾ ਮਾ- ਮਾਸੀ ਕੁੜੀ ਦੇਖੀ ਮੁੰਡੇ ਲਈ ਚਾਰ ਪੰਜ ਖੇਤ ਆਉਂਦੇ ਆ
ਨਾ
ਆ ਮੂੰਹ ਬਣਾ ਲਿਆ ਬਿੱਲੀ।
ਚੱਲ
ਹਾਂ ਸਾਜਨ ਦਾ ਵੀ ਏਦਾਂ ਹੀ ਬਣਾਉਂਦਾ ਹੁੰਦਾ
ਆ ਦੋ ਹੋ ਗਈਆਂ ਕਮੀਜ਼ਾਂ ਹਨਾ
ਦਸ
ਦੋ ਪੈਂਟ ਇੱਕ ਲਈ ਆ।
ਪੈਂਟ ਇੱਕ ਇੱਕ ਪੈਂਟ ਹੋਰ ਲੈ ਲੈਣੀ ਆ
ਇੱਕ ਉਹ ਕਹਿੰਦਾ ਹੋਰ ਲਿਆ ਦਿੰਦੇ ਆ ਲਿਆ ਦਿੰਦੇ ਆ
ਲੈ ਲਓ ਦੇ ਦੇਵਾਂ ਹੁਣੇ ਹੀ।
ਨਹੀਂ ਬਹੁਤ
ਨਹੀਂ ਉਹ ਕਹਿੰਦਾ
ਉਹ ਕਹਿੰਦਾ ਮੈਂ ਆਪੇ
ਆ ਦੋ ਕੱਚੇ ਹੋ ਗਏ ਇੱਕ ਕਾਲੀ ਬਨੈਣ ਹੋ ਗਈ।
ਆ ਆ ਦੋ ਦੋ ਕੱਛੇ ਲੈ ਤੇ ਆ ਇੱਕ ਬਲੈਂਡ ਲੈ ਹੋਰ
ਆਹੋ
ਹਾਂ
ਜਰਾਬਾਂ ਲਵਾਂ
ਜਰਾਬਾਂ ਲੈ ਲਈਏ
ਹਾਂ ਨਾ
ਚਿੱਟੀਆਂ ਦੇ ਦੇਵਾਂ।
ਮਾਮੇ ਲੈ
ਕਾਲੀਆਂ ਕਰਾਉਣੀਆਂ ਕੋਲੇ ਯਾਰ ਕੇ ਪੈ ਰਿਹਾ ਉਹਦੇ ਤੇ ਹੋਰ
ਥੱਪੜ ਬਣ
ਪਰਫਿਊਮ
ਪਰਫਿਊਮ ਨਹੀਂ ਲੈਣਾ
ਵਾਹ ਪਰਫਿਊਮ ਪਰਫਿਊਮ ਨੇ ਧੂਫ ਲਾ ਦਿਓ
ਕਿਉਂ ਤੂੰ
ਹੈ ਹਾਏ ਨੀ ਮੈਂ ਮਰ ਜਾਵਾਂ
ਗੂਗਲ ਦੀ ਧੂਣੀ ਦੇ ਦਿਓ ਜਿੱਦਾਂ ਦਾ ਹੈਗਾ ਆ ਪਰਫਿਊਮ ਨੇ ਰ- ਉਹ ਦੇ ਦੇ ਫਰੈਗਰੈਂਸੀਆਂ ਉਹ ਜਿੱਥੇ ਦੀ ਕੋਲ ਦੀ ਲੰਘੂਗਾ
ਨਾ ਸਾਡਾ ਭਰਾ ਇੰਨਾ ਤਾਂ ਨਹੀਂ ਮਾੜਾ
ਜਿੱਦਾਂ ਦੇ ਉਹਦੇ ਗੋਡੇ ਬੀੜੀਆਂ ਪੀ ਪੀ ਹੋਏ ਆ ਭਾਵੇਂ ਵਿੱਚ ਏਦਾਂ ਟਕਾ ਦਿਓ ਧੂਫ ਦੀ ਉਹ ਹਾਂ
ਕਿੰਨਾ ਕੰਮ
ਕੋਈ ਅਕਲ ਨਾ ਬੋਲ
ਉਹ ਯਾਰ
ਹਾਏ ਨੀ
ਕੋਈ ਤਮੀਜ਼ ਨਾਲ ਬੋਲ ਥੋੜਾ ਜਿਹਾ
ਅਕਲ ਦੀ ਨਹੀਂ ਮਤਲਬ ਮੇਰੀ ਗੱਲ ਸੁਣ ਸਾਡੇ ਮਾਮਾ ਜੀ
ਆ ਲੈ ਬਿਨਾ ਬਾਹਾਂ ਵਾਲੀ ਜੈਕਟ।
ਇੰਨਾ ਨਹੀਂ ਮਾੜਾ
ਓ ਬੱਲੇ ਮਾਮੇ ਦੇ ਆ ਬਹੁਤ ਸੋਹਣੀ ਲੱਗਣੀ ਆ
ਸਿੱਧੂ ਮੂਸੇ ਵਾਲੀ।
ਹਾਂ ਆਹੋ
ਸਿੱਧੂ ਮੂਸੇ ਵਾਲੀ ਐ ਸਿੱਧੂ ਮੂਸੇ ਵਾਲਾ ਹੀ ਲੱਗਣਾ ਹੈ।
ਸਿੱਧੂ ਸੋਹਣੇ ਨੂੰ ਬਹੁਤ ਸੋਹਣਾ ਆ ਉਹ
ਉਹ ਬਜ਼ੁਰਗ ਬੰਦਾ ਯਾਰ ਉਹਦੇ ਉਦਾਂ
ਲੈ ਤਾਂ ਸੁਨੱਖਾ ਆ
ਖਬਰਦਾਰ ਮੇਰੇ ਰੋਪਾਣਾ ਜੇ ਮੇਰੇ ਭਰਾ ਨੂੰ ਹੁਣ ਹੋਰ ਕੁਛ ਕਿਹਾ ਮੇਰੀ ਅੱਖਾਂ 'ਚੋਂ ਪਾਣੀ ਆ ਗਿਆ
ਦੇਖੇ ਆ ਤਾਂ ਉਹਦੇ ਆ ਜਾਣੀ ਆ
ਭਰਾ ਬਹੁਤ ਔਖਾ ਪਾਣੀ ਦੇਖੋ ਉਧਰ ਮੇਰੀ ਗੱਲ ਸੁਣ ਇਦਾਂ ਦਾ ਵਿਆਹ ਵੀ ਕੈਨਸਲ ਕਰ ਦਿੰਦੇ ਹੁੰਦੇ ਰਹਿੰਦੇ ਆਹ ਦੇ
ਆ ਮੇਰੀ ਗੱਲ ਸੁਣ ਆ ਉਹਦੇ ਆ ਜਾਣੀ ਆ
6 ਫੁੱਟ ਹਾਈਟ ਹੈਗੀ ਆ।
ਮੇਰੇ ਦੇ
ਹੈ
ਹੈ ਯਾਰ ਪਵਨ ਵਰਗਾ ਆ
6 ਫੁੱਟ ਹਾਈਟ ਹੈਗੀ ਆ।
ਪਵਨ
ਯਾਰ ਦੱਸੀ ਆ ਨਾ ਨਹੀਂ ਰੰਗ ਪਵਨ ਵਰਗਾ ਆ ਯਾਰ
ਨਹੀਂ ਲੰਬਾ ਵੀ ਆ ਲੰਬਾ ਥੋੜਾ
ਮੇਰੀ ਗੱਲ ਸੁਣ ਪਵਨ ਵਰਗਾ ਛੱਡ ਤੂੰ ਮਸੀ ਆ ਸੋਹਣਾ ਲੱਗੂ ਮਾਮਾ ਪਾ ਕੇ ਇੱਧਰ ਲੈ।
ਆ ਲੈ ਲੈ ਜੱਜ ਨੇ ਲੈ ਮਿਲਣੀ
ਤੈਨੂੰ ਬਹੁਤ ਸਾਜਦੀ ਆ
ਮੈਂ ਤਾਂ ਹੈ ਹੀ ਬੋਰਨ ਕਿਊਟ ਮੈਂ ਜੰਮਿਆ ਹੀ ਬੋਰਨ ਕਿਊਟ ਸੀ ਜੇ ਮੈਂ ਠਹਿਰੀ ਹੋਇਆ ਸੀ ਪਰ ਮੈਨੂੰ ਗੁੜਤੀ ਨਹੀਂ ਨਹੀਂ ਲੱਭੇ ਦੀ ਦਿੱਤੀ
ਕਰਤੀ ਮੂੰਹ ਵਾਲੀ
ਤਾਂ ਹੀ ਸਨਕਾ ਨਹੀਂ ਤੈਨੂੰ ਸਿੰਮੂ ਮਾਸੀ ਦਿੱਤੀ ਗੁੜ ਦੀ ਓਹੋ ਓਹੋ
ਨਾ ਪੌਂਖਾ ਲਵਾਇਆ ਮੂੰਹ ਤੇ
ਤੇਰੀ ਕੰਮ ਕਰਤਾ।
ਓਹੋ
ਉਹ
ਮਸੀ ਇੱਕ ਮਿੰਟ ਗੱਲ ਕਰਨੀ ਆ ਨਹੀਂ ਬਿੱਲ ਦੇਣਾ ਏਦਾਂ ਤੂੰ ਬਾਹਰ ਵੀ ਜਾ ਸਕਦੀ ਆ ਪੱਦ ਤੇ ਉਹ ਦੇ ਕਿੱਦਾਂ ਹੋ ਗਿਆ ਓਏ ਪੱਦੇ ਹੀ ਆ ਕਿਤੇ ਮੈਂ ਕਿਉਂ ਰੌਂਡ ਅਪ ਨਹੀਂ ਮੈਂ ਤੇ ਛਿੱਟੀ ਵਾਲੀ ਦਵਾ ਛੱਡ ਕੇ ਕਿੱਦਾਂ ਕਰੀ ਜਾਂਦੇ ਆ?
ਓਹੋ ਓਹੋ ਹੂੰ ਔਰ ਉਹਦੇ ਰੈਡ ਰੁਮਾਲ ਦੇ ਕਿੱਥੇ ਰੱਖਿਆ
ਮਾਸੀ ਲਾ ਇਹਨੂੰ ਬਿੱਲ ਦੇਣਾ ਆ ਥੋੜੀ ਲੱਗਦੀ ਆ
ਮੈਨੂੰ ਟੱਟੀ ਨਿਕਲੀ ਹੋਈ ਗੋਪੀ ਦੀ ਤੇਰੀ ਆਵਾਜ਼ ਹੀ ਆਈ।
ਮੈਂ ਤਾਂ ਹੇ ਟੱਟੀ ਟੱਟੀ ਨਿਕਲ ਗਈ
ਪਰਫਿਊਮ ਛੱਡ ਗਈ ਮਾਮਾ ਕਾਲੇ ਦੋ
ਬੈਲ ਨਹੀਂ
ਆ ਹੁਣ ਲੈ ਲਓ ਸਾਰਾ ਕੁਝ।
ਉਹ ਲੈ ਲਿਆ
ਨਹੀਂ
ਨਹੀਂ ਉਹ ਹੈਪੀ ਕਹਿੰਦਾ ਲਿਆ ਕੇ ਦਿੰਦਾ ਆ
ਨਹੀਂ ਜੇ ਜ਼ਿਆਦਾ ਗ- ਲੱਗੀ
ਉਹ
ਨਹੀਂ ਉਹ ਕਹਿੰਦਾ ਮੈਂ ਲਿਆ ਉਹ ਕਹਿੰਦਾ
ਗਰਮੀ ਆ ਲਾ ਕੇ ਕੱਲੀ ਪਾ ਸਕਦੇ ਵਿਆਹ ਨੂੰ।
ਅੱਛਾ
ਮੈਂ ਲਿਆ
ਉਹ ਪੁੱਤ
ਬਹੁਤ ਉਹਦੇ ਬਾਈ ਸਟੈਪ ਆ ਨਾ
ਕੇ ਦਊਂਗਾ
ਉਹਦਾ ਸਿਕਸ ਪੈਕ ਨਿਕਲਿਆ ਉਹਦੇ ਇੱਥੇ ਜਿੱਦਾਂ ਆਹੋ ਇਹ ਲੈ
ਆ ਲੈਣਾ ਆ ਬੇ ਲੈ ਫੜ ਚੱਲ ਪਾ ਦੇ ਪੁੱਤ
ਆ ਉਹ ਰਹਿਣ ਦੇ ਆ
ਇਹ ਦੁਸ਼ਮਣੀ ਪੈ ਜਾਂਦੀ ਹੁੰਦੀ ਉਹ ਤਾਂ ਪਰਫਿਊਮ ਦੇਣ ਨਾ ਉਹਨੂੰ
ਨਹੀਂ ਪੈਂਦੇ
ਆ ਵੀ
ਆ ਨਹੀਂ ਲੈਣਾ ਇਹ ਫੇਰ ਲੈਣੇ ਆ
ਅੱਗੇ ਝੰਡੇ ਝੂਲਦੇ ਨਾ ਸਾਡੇ ਬਹੁਤ
ਆ
ਇਹ
ਇਹ ਫੇਰ
ਕਢਾਇਆ।
ਇਹ ਫੇਰ ਲਵਾਂਗੇ
ਉਹ ਨਹੀਂ
ਇਹ ਨੇੜੇ ਆ ਜਾ ਕੇ
ਇਹ ਅਸੀਂ ਬੈ- ਇਹ ਇਹ ਅਸੀਂ ਬਿਹਤਰ ਦੇਖ ਕੇ ਲੈਣਾ ਹੈ ਗਰਮੀ ਕਿ ਠੰਡ ਇਹਦਾ ਬਿੱਲ ਦਊਗੀ ਸਾਡੀ ਅਕਵਿੰਦਰ ਕੌਰ ਉਰਫ ਗੁੱਡੀ ਸ਼ਾਰਟ ਨੇਮ
ਕਢਾਇਆ ਆ ਤੁਸੀਂ। ਉਹ ਨਹੀਂ। ਮੈਂ ਕਿਹਾ ਤੁਸੀਂ ਕਢਾਇਆ ਆ ਕਢਾਇਆ ਆ ਲੈਣਾ ਪੈਣਾ।
ਕਵਿੰਦਰ ਕੌਰ, ਕੁਲਵਿੰਦਰ।
ਬੇਬੀ ਡਾਲ
ਤੁਸੀਂ ਕਢਾਇਆ ਲੈਣਾ ਪੈਣਾ ਹੁਣ।
ਫਾਦਰ ਨੇਮ ਸ਼ੰਕਰ
ਉਹ ਨਹੀਂ ਲੈਣਾ ਯਾਰ ਉਹ ਔਰ ਸ਼ੰਕਰ ਚਲੋ ਲੈ ਬਈ ਸ਼ੰਕਰ ਦੀ ਕੁੜੀਏ ਲਿਆ ਪਰਸ ਕੱਢੋ ਐਡਾ ਪਰਸ ਵਾਲਾ
ਉਰਫ ਸ਼ੰਕਰ ਮਾਸੀ ਮੰਮੀ ਦਾ ਨਾਂ ਕੀ ਸੀ ਤੇਰੇ
ਬਖਸ਼ੀਸ਼
ਬਸੀ।
ਮੱਸੀਸ ਕੌਰ ਲੈ ਹੁਣ ਦੇ ਬਿੱਲ ਦੇ।
ਆਪੇ ਦੇ ਦੇਣੇ ਤੂੰ।
ਗੁਰੂ ਜੀ ਮੇਰੇ ਮਾਮੇ ਨੂੰ ਚੱਕਰ ਆਉਣ ਲਾ ਦਿੱਤਾ। ਮਾਮੇ ਨੂੰ ਕਹਤਾ ਮਾਸੀ
ਮੁੱਛੀ ਚੈੱਕ ਕਰ ਲਓ ਇੱਧਰ।
ਮੈਨੂੰ ਮਜ਼ਾ ਮਾਸੀ ਆ ਬੈਗ ਦੇਂਗੇ ਨਹੀਂ
ਮਾਸੀ ਆ ਪਰਫਿਊਮ ਮਾਮੇ ਦੇ।
ਬੈਗ ਦੇ
ਡੈਨਵਰ ਡਿਊ। ਚਲੋ ਚਲੀਏ।
ਬੈਗ ਚ ਬਹੁਤ ਮਾਇਆ ਆ।
ਚਲੋ ਤਿਲਕਦੇ ਆਏ ਆ ਅਸੀਂ।
ਚਲੋ।